Good evening, students. Welcome back to my channel. ਅੱਜ ਇਹ ਵੀਡੀਓ ਆ B.Ed ਸੈਕੰਡ ਸਮੈਸਟਰ ਦੇ ਲਈ ਔਰ ਪੇਪਰ ਜਿਹੜਾ ਤੁਹਾਡਾ pedagogy of punjabi, ਉਹਦਾ ਯੂਨਿਟ ਵਨ ਕਰ ਰਹੇ ਸੀਗੇ। ਪਹਿਲਾਂ ਅਸੀਂ ਕੀਤਾ ਸੀ ਕਵਿਤਾ ਦੀ ਸਿੱਖਿਆ, ਉਦੇਸ਼, ਪਰਿਭਾਸ਼ਾ ਔਰ ਅਧਿਆਪਨ ਦੀਆਂ ਵਿਧੀਆਂ। ਅੱਜ ਅਸੀਂ ਕਰਾਂਗੇ ਵਾਰਤਕ, ਠੀਕ ਹੈ। ਸਾਹਿਤ ਜਿਹੜਾ ਲਿਟਰੇਚਰ ਹੁੰਦਾ ਆ, ਉਹਦੇ ਅਲੱਗ-ਅਲੱਗ ਰੂਪ ਹੁੰਦੇ ਆ, ਅਸੀਂ ਗੱਲ ਕਰ ਚੁੱਕੇ ਹਾਂ ਇਹਦੇ ਬਾਰੇ, ਹੈ ਨਾ? ਤੇ ਉਹਦੇ ਵਿੱਚ ਕੀ ਆ ਕਿ ਸਾਹਿਤ ਦਾ ਜਿਹੜਾ ਪਹਿਲਾ ਰੂਪ ਆ, ਉਹ ਹੈਗੀ ਕਵਿਤਾ ਔਰ ਸੈਕਿੰਡ ਆ ਵਾਰਤਕ। ਵਾਰਤਕ ਬੜਾ ਸੌਖਾ ਜਿਹਾ ਟੌਪਿਕ ਆ, ਠੀਕ ਹੈ। ਜਿਹੜੀਆਂ ਅਸੀਂ ਲੇਖ ਪੜ੍ਹਦੇ ਹਾਂ, ਕਹਾਣੀਆਂ ਪੜ੍ਹਦੇ ਹਾਂ, ਕਥਾਵਾਂ ਪੜ੍ਹਦੇ ਹਾਂ, ਜੀਵਨ ਕਥਾਵਾਂ, ਸਵੈ ਜੀਵਨੀਆਂ ਪੜ੍ਹਦੇ, ਸਾਰਾ ਕੁਝ ਵਾਰਤਕ ਆ, ਠੀਕ ਹੈ। ਹੁਣ ਅਸੀਂ ਅੱਜ ਵਾਰਤਕ ਦੇ ਬਾਰੇ ਚਰਚਾ ਕਰਾਂਗੇ। ਵਾਰਤਕ ਜਿਹੜਾ ਸਾਹਿਤ ਦਾ ਮਹੱਤਵਪੂਰਨ ਰੂਪ ਹੈ। ਇਸ ਦਾ ਸੰਬੰਧ ਦਿਮਾਗ ਨਾਲ ਹੁੰਦਾ ਹੈ, ਠੀਕ ਹੈ। ਕਵਿਤਾ ਅਸੀਂ ਕੀਤਾ ਸੀ ਤਾਂ ਕਵਿਤਾ ਦਾ ਸੰਬੰਧ ਜਿਹੜਾ ਸੀਗਾ ਉਹ ਮਨ ਦੇ ਨਾਲ ਸੀ, ਦਿਲ ਦੇ ਨਾਲ ਸੀਗਾ, ਲੇਕਿਨ ਵਾਰਤਕ ਦੇ ਵਿੱਚ ਜਿਹੜਾ ਆ ਸਾਹਿ ਜਿਹੜਾ ਆ ਸੰਬੰਧ ਉਹ ਦਿਮਾਗ ਦੇ ਨਾਲ ਆ। ਇਸ ਨੂੰ ਗੱਦ ਵੀ ਕਿਹਾ ਜਾਂਦਾ ਹੈ, ਠੀਕ ਹੈ। ਵਾਰਤਕ ਜਾਂ ਗੱਦ ਇੱਕੋ ਹੀ ਨਾਮ ਆ, ਇਹਨੂੰ ਗੱਦ ਵੀ ਕਹਿ ਦਿੰਦੇ ਆ। ਵਾਰਤਕ ਦੀ ਰਚਨਾ ਕਰਨ ਵਾਲਾ ਇੱਕ ਲੇਖਕ ਹੁੰਦਾ ਹੈ। ਲੇਖਕ ਵਾਰਤਕ ਦੀ ਰਚਨਾ ਕਰਨ ਦੇ ਲਈ ਆਜ਼ਾਦ ਹੁੰਦਾ ਹੈ, ਠੀਕ ਹੈ। ਸੋ ਇਹ ਜਿਹੜੀ ਆ ਵਾਰਤਕ ਦੀ ਰਚਨਾ ਜਿਹੜੀ ਆ, ਇੱਕ ਲੇਖਕ ਦੇ ਦੁਆਰਾ ਕੀਤੀ ਜਾਂਦੀ ਹੈ ਔਰ ਲੇਖਕ ਆਪਣੀ ਰਚਨਾ ਦੇ ਲਈ ਆਜ਼ਾਦ ਆ, ਠੀਕ ਹੈ। ਲੇਖਕ ਜੋ ਸੁਸਾਇਟੀ ਦੇ ਵਿੱਚ ਓਬਜ਼ਰਵ ਕਰ ਰਿਹਾ ਜਾਂ ਜੋ ਉਹਦੇ ਦਿਮਾਗ ਦੇ ਵਿੱਚ ਜੋ ਥੋਟ ਚੱਲ ਰਹੇ ਆ, ਉਹ ਲਿਖਣ ਦੇ ਲਈ ਆਜ਼ਾਦ ਹੁੰਦਾ ਆ। ਹਾਲਾਂਕਿ ਕਦੇ ਵੀ ਉਹ ਵਿਆਕਰਨ ਦੀ ਜਿਹੜੀ ਉਲੰਘਣਾ, ਉਹਦੇ ਨਿਯਮਾਂ ਦੀ ਉਲੰਘਣਾ ਨਹੀਂ ਕਰਦਾ, ਲੇਕਿਨ ਫਿਰ ਵੀ ਉਹ ਜਿਹੜਾ ਰਚਨਹਾਰ ਆ, ਲੇਖਕ ਆ, ਉਹ ਲਿਖਣ ਦੇ ਲਈ ਆਜ਼ਾਦ ਹੁੰਦਾ ਆ। ਅਗਰ ਭਾਸ਼ਾ ਦੇ ਦ੍ਰਿਸ਼ਟੀਕੋਣ ਤੋਂ ਦੇਖੀਏ ਤਾਂ ਵਾਰਤਕ ਸਿੱਖਿਆ ਬਹੁਤ ਮਹੱਤਵਪੂਰਨ ਹੈ, ਠੀਕ ਹੈ। ਸੋ ਕਿਉਂਕਿ ਵਾਰਤਕ ਦੇ ਨਾਲ ਸਾਨੂੰ ਜਿਹੜੀ ਭਾਸ਼ਾ ਦੀ ਸਿੱਖਿਆ ਮਿਲਦੀ ਹੈ, ਜਿਹੜੇ ਅਸੀਂ ਲੇਖ ਪੜ੍ਹਦੇ ਹਾਂ ਉਹਦੇ ਵਿੱਚ ਇੱਕ ਅਸੀਂ ਭਾਸ਼ਾ ਸ਼ੈਲੀ ਦਾ ਵੀ ਜਿਹੜਾ ਆ ਵਿਦਿਆਰਥੀਆਂ ਨੂੰ ਗਿਆਨ ਹੁੰਦਾ ਆ, ਠੀਕ ਹੈ। ਸੋ ਜਿਹੜਾ ਆ ਵਾਰਤਕ ਜਿਹੜਾ ਆ ਉਹ ਭਾਸ਼ਾ ਤੋਂ ਵੀ ਜਿਹੜਾ ਭਾਸ਼ਾ ਦੇ ਦ੍ਰਿਸ਼ਟੀਕੋਣ ਤੋਂ ਦੇਖੀਏ ਤਾਂ ਬਹੁਤ ਮਹੱਤਵਪੂਰਨ ਆ। ਇਸ ਨਾਲ ਵਿਦਿਆਰਥੀਆਂ ਦੇ ਗਿਆਨ ਵਿੱਚ ਵਾਧਾ ਹੁੰਦਾ ਹੈ ਅਤੇ ਉਹਨਾਂ ਨੂੰ ਭਿੰਨ ਭਿੰਨ ਜਿਹੜੀਆਂ ਆ ਲਿਖਣ ਸ਼ੈਲੀਆਂ ਦਾ ਗਿਆਨ ਹੁੰਦਾ ਹੈ, ਠੀਕ ਹੈ। ਸੋ ਇਹਦੇ ਨਾਲ ਕੀ ਹੁੰਦਾ ਹੈ ਕਿ ਵਿਦਿਆਰਥੀਆਂ ਨੂੰ ਭਿੰਨ ਭਿੰਨ ਜਿਹੜੀਆਂ ਲਿਖਣ ਸ਼ੈਲੀਆਂ ਦਾ ਵੀ ਗਿਆਨ ਮਿਲਦਾ ਹੈ, ਉਹਨਾਂ ਨੂੰ ਸਮਝ ਆਉਂਦੀ ਹੈ ਕਿ ਕਿਹੜੀਆਂ ਅਲੱਗ-ਅਲੱਗ ਸ਼ੈਲੀਆਂ ਜਿਹੜੀਆਂ ਵਰਤੀਆਂ ਜਾ ਸਕਦੀਆਂ ਆ। ਵਾਰਤਕ ਦੇ ਵਿੱਚ ਬੁੱਧੀ ਤੱਤ ਦੀ ਵਿਸ਼ੇਸ਼ ਮਹੱਤਤਾ ਹੁੰਦੀ ਹੈ, ਠੀਕ ਹੈ। ਸੋ ਕਵਿਤਾ ਦੇ ਵਿੱਚ ਭਾਵ ਤੱਤ ਹੁੰਦਾ ਆ, ਭਾਵਾਂ ਦੇ ਉੱਤੇ ਆਧਾਰਿਤ ਹੁੰਦੀ ਆ, ਲੇਕਿਨ ਵਾਰਤਕ ਜਿਹੜੀ ਆ ਉਹ ਬੁੱਧੀ ਤੱਤ ਦੇ ਉੱਤੇ ਜਿਹੜੀ ਆ ਉਹਦਾ ਸੰਬੰਧ ਜਿਹੜਾ ਹੈ ਬੁੱਧੀ ਤੱਤ ਦੇ ਨਾਲ ਆ ਔਰ ਉਹਦੇ ਵਿੱਚ ਬੁੱਧੀ ਤੱਤ ਦੀ ਵਿਸ਼ੇਸ਼ ਮਹੱਤਤਾ ਹੈ। ਅਗਰ ਤੁਹਾਨੂੰ ਡਿਫਰੈਂਸ ਵੀ ਆ ਜਾਵੇ ਕਵਿਤਾ ਔਰ ਵਾਰਤਕ ਦਾ, ਤੇ ਇਹ ਮੈਂ ਨਾਲ ਨਾਲ ਹੀ ਜਿਹੜਾ ਆ ਇਹਦੀ ਡਿਸਕਸ਼ਨ ਇਸੇ ਲਈ ਕਰ ਰਹੀ ਹਾਂ ਕਿ ਤੁਹਾਨੂੰ ਕਲੀਅਰ ਹੋ ਜਾਵੇ, ਠੀਕ ਹੈ।
ਸੋ ਭਾਸ਼ਾ ਸਿੱਖਿਆ ਦੇ ਉਦੇਸ਼ਾਂ ਨੂੰ ਪੂਰਾ ਕਰਨ ਵਿੱਚ ਵਾਰਤ ਜਿਹੜੀ ਆ ਭਾਸ਼ਾ ਸਿੱਖਿਆ ਦੇ ਉਦੇਸ਼ਾਂ ਨੂੰ ਪੂਰਾ ਕਰਨ ਦੇ ਵਿੱਚ ਵਾਰਤਕ ਸਿੱਖਿਆ ਦੀ ਇੱਕ ਪ੍ਰਭਾਵਸ਼ਾਲੀ ਸਾਧਨ ਆ, ਠੀਕ ਹੈ। ਸੋ ਭਾਸ਼ਾ ਸਿੱਖਿਆ ਦੇ ਜੋ ਉਦੇਸ਼ ਆ, ਭਾਸ਼ਾ ਸਿੱਖਿਆ ਦਾ ਉਦੇਸ਼ ਕੀ ਹੋਊਗਾ? ਕਿ ਵਿਦਿਆਰਥੀਆਂ ਨੂੰ ਜਿਹੜੀ ਭਾਸ਼ਾ ਆ ਉਹ ਸਮਝ ਆਵੇ, ਉਹਨੂੰ ਸਮਝਣ, ਉਹਦਾ ਗਿਆਨ ਹਾਸਿਲ ਕਰਨ। ਸੋ ਵਾਰਤਕ ਜਿਹੜਾ ਇਹ ਸਾਰੇ ਉਦੇਸ਼ ਜਿਹੜੇ ਆ ਪੂਰੇ ਕਰਨ ਦਾ ਇੱਕ ਸਾਧਨ ਬਣਦਾ ਆ। ਵਾਰਤਕ ਗਿਆਨ ਵਿਦਿਆਰਥੀਆਂ ਦੇ ਭਾਸ਼ਾ ਗਿਆਨ ਦੇ ਵਿੱਚ ਵਾਧਾ ਜਿਹੜਾ ਆ ਕਰਦਾ ਆ, ਠੀਕ ਹੈ। ਸੋ ਵਾਰਤਕ ਗਿਆਨ ਦੇ ਨਾਲ ਕੀ ਹੁੰਦਾ ਕਿ ਵਿਦਿਆਰਥੀਆਂ ਦੇ ਭਾਸ਼ਾ ਗਿਆਨ ਦੇ ਵਿੱਚ ਵਾਧਾ ਹੁੰਦਾ ਆ। ਵਾਰਤਕ ਸਿੱਖਿਆ ਵਿਦਿਆਰਥੀ ਦੇ ਉਚਾਰਨ ਨੂੰ ਸ਼ੁੱਧ ਬਣਾਉਂਦੀ ਹੈ, ਠੀਕ ਹੈ। ਜਦੋਂ ਅਸੀਂ ਕੋਈ ਲੇਖ, ਕਹਾਣੀ ਜਾਂ ਪੜ੍ਹਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਐਕਚੁਅਲ ਦੇ ਵਿੱਚ ਅਸੀਂ ਕਿੱਦਾਂ ਬੋਲਣਾ। ਜਿੱਦਾਂ ਕਿ ਤੁਹਾਨੂੰ ਪਤਾ ਕਿ ਪੰਜਾਬੀ ਦੀਆਂ ਬਹੁਤ ਸਾਰੀਆਂ ਉਪਭਾਸ਼ਾਵਾਂ ਆ ਨਾ ਇਲਾਕੇ ਦੇ ਵਿੱਚ, ਲੇਕਿਨ ਜੋ ਲਿਖਣ ਦੇ ਲਈ ਜੋ ਨਿਯਮ ਜਾਂ ਜੋ ਸਟਰਕਚਰ ਯੂਜ਼ ਹੁੰਦਾ ਆ, ਉਸ ਦੇ ਅਕੋਰਡਿੰਗ ਫਿਰ ਅਸੀਂ ਬੋਲਣਾ ਸਟਾਰਟ ਕਰਦੇ ਹਾਂ ਅਤੇ ਸਾਨੂੰ ਐਕਚੁਅਲ ਦੇ ਵਿੱਚ ਅਸਲ ਜਿਹੜੀ ਆ ਸ਼ੁੱਧ ਬੋਲਣ ਦੇ, ਸਾਡਾ ਸ਼ੁੱਧ ਉਚਾਰਨ ਕਰਨ ਦੇ ਵਿੱਚ ਵੀ ਜਿਹੜਾ ਇਹ ਸਹਾਇਕ ਹੁੰਦਾ ਵਾਰਤਕ। ਵਾਰਤਕ ਸਿੱਖਿਆ ਵਿਦਿਆਰਥੀ ਦੀ ਬੋਲ ਸ਼ਕਤੀ ਦਾ ਵੀ ਵਿਕਾਸ ਕਰਦਾ ਹੈ, ਠੀਕ ਹੈ। ਸੋ ਹੁਣ ਤੁਸੀਂ ਵਾਰਤਕ ਅਗਰ ਤੁਸੀਂ ਪੜ੍ਹਦੇ ਹੋ, ਬਹੁਤ ਸਾਰਾ ਤੁਸੀਂ ਕਥਾਵਾਂ ਪੜ੍ਹੀਆਂ, ਤੁਸੀਂ ਸਵੈ ਜੀਵਨੀਆਂ ਪੜ੍ਹੀਆਂ, ਠੀਕ ਹੈ ਨਾ, ਸਾਡਾ ਬੋਲ ਸ਼ਕਤੀ ਜਿਹੜੀ ਆ ਅਸੀਂ ਸਾਨੂੰ ਇੱਕ, ਕਿਉਂਕਿ ਅਗਰ ਅਸੀਂ ਬੋਲਾਂਗੇ ਤਾਂ ਤਾਂ ਅਗਰ ਸਾਡੇ ਕੋਲ ਜਿਹੜਾ ਆ ਬੋਲਣ ਦੇ ਲਈ ਜਿਹੜੇ ਲਫ਼ਜ਼ ਜਾਂ ਹੋਣਗੇ ਜਾਂ ਸਾਡੇ ਕੋਲ ਨੌਲੇਜ ਹੋਊਗੀ। ਸੋ ਵਾਰਤਕ ਜਿਹੜੀ ਆ ਬੋਲ ਸ਼ਕਤੀ ਦਾ ਵੀ ਵਿਕਾਸ ਕਰਦੀ ਆ। ਵਾਰਤਕ ਦੇ ਦੋ ਰੂਪ ਕਹੇ ਜਾ ਸਕਦੇ ਆ, ਹਾਲਾਂਕਿ ਰੂਪ ਇੱਕੋ ਜਿਹੇ ਹੀ ਆ, ਠੀਕ ਹੈ, ਪਰ ਇਹਨੂੰ ਜਿਹੜਾ ਆ ਅਲੱਗ-ਅਲੱਗ ਥੋੜ੍ਹਾ ਜਿਹਾ ਇਹਨਾਂ ਦੇ ਜਿਹੜੇ ਸ਼ਬਦਾਵਲੀ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਚੇਂਜਸ ਦੇਖਣ ਨੂੰ ਮਿਲਦੀ ਆ। ਸੋ ਇਹਦੇ ਇੱਕ ਮੁੱਖ ਰੂਪ ਆ, ਠੀਕ ਹੈ, ਮੁੱਖ ਰੂਪ ਆ ਔਰ ਇੱਕ ਜਿਹੜਾ ਆ ਵਿਸ਼ੇ 'ਤੇ ਉੱਪਰ ਆਧਾਰਿਤ ਰੂਪ ਆ, ਠੀਕ ਆ। ਮੁੱਖ ਰੂਪ ਦੇ ਵਿੱਚ ਆ ਸੂਚਨਾਤਮਕ ਵਾਰਤਕ ਅਤੇ ਵਰਣਾਤਮਕ ਵਾਰਤਕ, ਭਾਵਨਾਤਮਕ ਵਾ ਜਿਹੜੇ ਆ ਵਾਰਤਕ ਔਰ ਵਿਚਾਰਾਤਮਕ ਵਾਰਤਕ, ਠੀਕ ਹੈ। ਸਭ ਤੋਂ ਪਹਿਲਾਂ ਜਿਹੜਾ ਮੇਨ ਰੂਪ ਦੇ ਵਿੱਚ ਅਸੀਂ ਮੁੱਖ ਜਿਹੜਾ ਉਹਦੇ ਮੇਜਰ ਪਾਰਟਸ ਦੀ ਕਲਾਸੀਫਿਕੇਸ਼ਨ ਕਰੀਏ ਤਾਂ ਸੂਚਨਾਤਮਕ ਵਾਰਤਕ ਆ ਰਿਹਾ। ਸੂਚਨਾਤਮਕ ਵਾਰਤਕ ਕੀ ਹੁੰਦਾ ਆ ਕਿ ਜਿਹੜਾ ਵਾਰਤਕ, ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਵਾਰਤਕ ਕੀ ਆ, ਕਹਾਣੀਆਂ ਆ, ਕਵਿਤਾਵਾਂ ਆ, ਕਥਾ ਸੌਰੀ ਕਵਿਤਾਵਾਂ ਨਹੀਂ ਆ, ਕਥਾਵਾਂ ਆ, ਜੀਵਨ ਕਥਾਵਾਂ ਆ, ਸਵੈ ਜੀਵਨੀਆਂ ਆ, ਠੀਕ ਹੈ। ਸੋ ਵਾਰਤਕ ਆ। ਹੁਣ ਜਿਹੜੀ ਇਹ ਵਾਰਤਕ ਦੇ ਵਿੱਚ ਸਾਨੂੰ ਕਿਸੇ ਦੇ ਵਿੱਚ ਸੂਚਨਾ ਮਿਲ ਰਹੀ ਆ, ਹੈ ਨਾ, ਸੂਚਨਾ ਮਿਲ ਰਹੀ ਆ, ਚਾਹੇ ਕਹਿ ਲਓ ਕਿ ਅਸੀਂ ਕੋਈ ਵਾਰਤਕ ਪੜ੍ਹਿਆ ਅਤੇ ਉਹਦੇ ਵਿੱਚ ਅਸੀਂ ਕੋਈ ਆਪਣੀ ਸੰਸਕ੍ਰਿਤ ਸੱਭਿਅਤਾ ਦੇ ਬਾਰੇ ਪੜ੍ਹਿਆ, ਠੀਕ ਹੈ, ਉਹਦੇ ਨਾਲ ਸਾਨੂੰ ਸੂਚਨਾ ਮਿਲਦੀ ਪਈ ਆ ਨਾ ਕਿ ਪਿਛਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀਗਾ ਅਤੇ ਇਸ ਤਰ੍ਹਾਂ ਹੋ ਰਿਹਾ ਆ, ਜਾਂ ਸਾਡੀ ਨੌਲੇਜ ਦੇ ਲਈ ਕੋਈ ਸੂਚਨਾ ਮਿਲ ਰਹੀ ਹੈ, ਤਾਂ ਉਹ ਕੀ ਹੋਊਗਾ? ਸੂਚਨਾਤਮਕ ਵਾਰਤਕ। ਉਸ ਤੋਂ ਬਾਅਦ ਵਰਣਾਤਮਿਕ ਜਿਹੜਾ ਆ ਵਾਰਤਕ ਆਉਂਦਾ ਹੈ, ਜਿਹਦੇ ਵਿੱਚ ਵਰਣਨ ਕੀਤਾ ਹੁੰਦਾ ਆ। ਦੇਖੋ, ਜਦੋਂ ਅਸੀਂ ਅਗਰ ਹਿਸਟਰੀ ਪੜ੍ਹੀਏ ਤਾਂ ਯੁੱਧ ਦਾ ਵਰਣਨ, ਬਹੁਤ ਸਾਰੇ ਯੁੱਧਾਂ ਦਾ ਵਰਣਨ ਆਉਂਦਾ, ਉਹ ਵਰਣਾਤਮਿਕ ਆਪਾਂ ਵਾਰਤਕ ਬੋਲਾਂਗੇ। ਉਹਦੇ ਵਿੱਚ ਕੀ ਆ ਕਿ ਵਰਣਨ ਕੀਤਾ ਹੋਇਆ ਆ, ਕਿਸੇ ਯੁੱਧ ਦਾ ਜਿਹੜਾ ਆ ਵਰਣਨ ਮਿਲ ਜਾਂਦਾ ਆ, ਹੈ ਨਾ, ਜਾਂ ਕੋਈ ਯਾਤਰਾ ਦਾ ਜਿਹੜਾ ਵਰਣਨ ਆ, ਜਾਂ ਕੋਈ ਪ੍ਰਕਿਰਤੀ ਦ੍ਰਿਸ਼ ਆ ਉਹਦਾ ਵਰਣਨ ਆ ਨਾ, ਸਾਰਾ ਕੁਝ ਇਹਦੇ ਵਿੱਚ ਅਸੀਂ ਵਰਣਨ ਦੇਖਦੇ ਹਾਂ ਕਿ ਬਹੁਤ ਸਾਰਾ ਵਰਣਨ, ਬਹੁਤ ਸਾਰੀ ਜਿਹੜਾ ਆ ਉਹਨੂੰ ਵਿਸਥਾਰ ਦੇ ਨਾਲ ਗੱਲਾਂ ਕੀਤੀਆਂ ਗਈਆਂ, ਠੀਕ ਹੈ, ਵਰਣਾਤਮਕ ਜਿਹੜਾ ਵਾਰਤਕ ਹੋ ਜਾਂਦਾ ਆ। ਉਸ ਤੋਂ ਬਾਅਦ ਹੈ ਭਾ ਭਾਵਾਤਮਿਕ ਵਾਰਤਕ, ਠੀਕ ਹੈ, ਜਿਹਦੇ ਵਿੱਚ ਭਾਵ ਭਾਵ ਜਿਹੜੇ ਆ ਆਪਣੇ ਜਿਨ੍ਹਾਂ ਦੀ ਜਿਹਦੇ ਵਿੱਚ ਭਾਵ ਲਿਖੇ ਹੋਏ ਆ, ਇੱਕ ਕਲਪਨਾ ਤੱਤ ਦੀ ਪ੍ਰਧਾਨਤਾ ਆ, ਠੀਕ ਹੈ। ਇਹ ਜਿਹੜੀ ਭਾਵ ਭਾਵਾਤਮਕ ਜਿਹੜੀ ਆ, ਇਹ ਦਿਲ ਦੇ ਨਾਲ ਸੰਬੰਧਿਤ ਹੈ। ਦਿਲ ਦੇ ਵਿੱਚ ਮਨੋਭਾਵਾਂ ਨੂੰ ਜੇ ਜਿਸ ਵਾਰਤਕ ਦੇ ਵਿੱਚ ਲਿਖਿਆ ਗਿਆ ਆ, ਠੀਕ ਹੈ, ਮਨੋਭਾਵਾਂ ਨੂੰ ਲਿਖਿਆ ਗਿਆ ਆ, ਉਹ ਜਿਹੜਾ ਹੈ ਭਾਵਨਾਤਮਕ ਜਿਹੜੀ ਆ ਵਾਰਤਕ ਹੁੰਦੀ ਆ, ਠੀਕ ਹੈ। ਵਿਚਾਰਾਤਮਕ ਜਿਹਦੇ ਵਿੱਚ ਵਿਚਾਰ ਹੋਣ, ਠੀਕ ਹੈ। ਵਿਚਾਰਾਤਮਕ ਜਿਹਦੇ ਵਿੱਚ ਵਿਚਾਰਾਂ ਨੂੰ ਪ੍ਰਮੁੱਖਤਾ ਦਿੱਤੀ ਜਾਂਦੀ ਆ, ਦਿਮਾਗ ਦੇ ਵਿੱਚੋਂ ਜਿਹੜੇ ਉਪਜੇ ਵਿਚਾਰ ਆ, ਚਾਹੇ ਉਹ ਤਰਕ ਕਰ ਰਿਹਾ, ਚਾਹੇ ਵਿਵਾਦ ਕਰ ਰਿਹਾ, ਹੈ ਨਾ, ਸੋ ਉਹ ਜਿਹੜੇ ਵਿਚਾਰਾਤਮਕ ਹੁੰਦੀ। ਜਦੋਂ ਆਪਾਂ ਦੇਖਦੇ ਕਿ ਬਹੁਤ ਸਾਰੇ ਵਿਦਵਾਨਾਂ ਨੇ ਲੈ ਕੇ ਕਿਸੇ ਚੀਜ਼ ਨੂੰ ਕਾਫੀ ਆਪਣੇ ਜਿਹੜੇ ਵਿਚਾਰ ਰੱਖੇ ਆ ਨਾ, ਵਿਊ ਰੱਖੇ ਆ, ਆਪਾਂ ਕੋਈ ਪਰਿਭਾਸ਼ਾ ਦਿੰਦੇ ਹਾਂ ਜਾਂ ਕੁਛ ਵੀ ਕਰਦੇ, ਉਹਦੇ ਵਿੱਚ ਅਸੀਂ ਦੇਖਦੇ ਕਿ ਅਲੱਗ-ਅਲੱਗ ਹਿਸਟੋਰੀਅਨਸ ਜਾਂ ਵਿਦਵਾਨ ਜਿਹੜੇ ਆ, ਹੈ ਨਾ, Scholars ਜਿਹੜੇ ਆ, ਉਹਨਾਂ ਨੇ ਆਪਣੇ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਵਿਊ ਦਿੱਤੇ ਆ, ਉਹ ਵਿਚਾਰਾਤਮਕ ਵਾਰਤਕ ਹੋ ਜਾਂਦਾ ਆ, ਠੀਕ ਹੈ। ਸੋ ਵਿਸ਼ੇ ਦੇ ਆਧਾਰ 'ਤੇ ਵੰਡੀਏ ਤਾਂ ਕਥਾਵਾਂ, ਜੀਵਨ ਕਥਾਵਾਂ, ਠੀਕ ਹੈ, ਵਰਣਨ, ਲੇਖ ਜਿਹੜੇ ਆ ਇਹਦਾ ਹਿੱਸਾ ਆ ਜਾਂਦੇ ਆ। ਹੁਣ ਅਸੀਂ ਚਰਚਾ ਕਰਾਂਗੇ ਕਿ ਜਿਹੜੀਆਂ ਕਥਾਵਾਂ, ਹੈ ਨਾ, ਕਥਾਵਾਂ ਜਿੱਦਾਂ ਮਤਲਬ ਕਿ ਅਸੀਂ ਸੁਣਦੇ ਹਾਂ ਕਿ ਪ ਪੁਰਾਣੇ ਟਾਈਮ ਦੇ ਉੱਤੇ ਅਸੀਂ ਕਹਾਣੀਆਂ ਸੁਣਦੇ ਹਾਂ, ਪਾਸ ਹੁੰਦੇ ਹੁੰਦੇ ਸਾਡੇ ਕੋਲ ਆਉਂਦੀਆਂ, ਹਰੇਕ ਜਨਰੇਸ਼ਨ ਦੇ ਕੋਲ ਜਾਂਦੀਆਂ ਆ, ਹੈ ਨਾ। ਕਥਾਵਾਂ ਸੁਣਦੇ ਹਾਂ ਅਸੀਂ ਕਿ ਇੱਕ ਟਾਈਮ ਇਹ ਹੁੰਦਾ ਸੀਗਾ, ਇਸ ਤਰ੍ਹਾਂ ਕੋਈ ਰਾਜਾ ਸੀ ਜਾਂ ਉੱਥੋਂ ਦੀ ਸਟੋਰੀ, ਹੈ ਨਾ, ਇੱਦਾਂ ਦੀਆਂ ਇਤਿਹਾਸਿਕ ਜਿਹੜੀ ਚਰਚਾ ਸੁਣਦੇ ਹਾਂ ਜਾਂ ਕੋਈ ਸਿੱਖਿਆ ਨਾਲ ਰਿਲੇਟਡ ਜਾਂ ਕਾਲਪਨਿਕ ਕਹਾਣੀਆਂ ਸੁਣਦੇ ਹਾਂ, ਉਹ ਕਥਾਵਾਂ ਹੋ ਜਾਂਦੀਆਂ, ਉਹ ਲੋਕ ਕਥਾਵਾਂ ਬਣ ਜਾਂਦੀਆਂ ਅੱਗੇ ਚੱਲ ਕੇ, ਹੈ ਨਾ, ਕਿਉਂਕਿ ਜਨਰੇਸ਼ਨ ਟੂ ਜਨਰੇਸ਼ਨ ਉਹ ਪਾਸ ਹੁੰਦੀਆਂ ਜਾਂਦੀਆਂ ਆ ਅਤੇ ਅੱਗੇ ਜਾ ਕੇ ਲੋਕ ਕਥਾਵਾਂ ਜਿਹੜੀਆਂ ਬਣ ਜਾਂਦੀਆਂ। ਜੀਵਨ ਕਥਾਵਾਂ, ਠੀਕ ਹੈ। ਉਸ ਤੋਂ ਬਾਅਦ ਸੈਕਿੰਡ ਆ ਜੀਵਨ ਕਥਾਵਾਂ। ਜੀਵਨ ਕਥਾਵਾਂ ਕਿੱਦਾਂ? ਜੀਵਨੀਆਂ, ਸਵੈ ਜੀਵਨੀਆਂ। ਜੀਵਨੀਆਂ ਜਿਹੜੀਆਂ ਕਿ ਜਿੱਦਾਂ ਕਿ ਅਸੀਂ ਕਹੀਏ ਕਿ ਗੁਰੂ ਨਾਨਕ ਦੇਵ ਜੀ ਦਾ ਜੀਵਨ, ਹੈ ਨਾ, ਉਹ ਜੀਵਨ ਜਿਹੜਾ ਲਿਖਿਆ ਗਿਆ, ਇਹ ਵੀ ਵਾਰਤਕ ਦਾ ਹੀ ਇੱਕ ਰੂਪ ਆ। ਇਹਦੇ ਵਿੱਚ ਜੀਵਨੀਆਂ ਲਿਖੀਆਂ ਹੁੰਦੀਆਂ ਆ, ਕਿਸੇ ਖਾਸ ਜਿਹੜਾ ਆ ਮਹਾਂਪੁਰਸ਼ ਦੀਆਂ ਜੀਵਨੀਆਂ ਅਸੀਂ ਪੜ੍ਹਦੇ ਹਾਂ ਜਾਂ ਕੋਈ ਖਾਸ ਜਿਹੜਾ ਇਨਸਾਨ ਹੋਇਆ ਜਿਹਨੂੰ ਕਾਫੀ ਜ਼ਿਆਦਾ ਪ੍ਰਸਿੱਧੀ ਮਿਲੀ ਆ, ਉਹਦੇ ਜੀਵਨ, ਹੈ ਨਾ, ਸਵੈ ਜੀਵਨੀਆਂ ਜਿਹੜੀਆਂ ਖੁਦ ਲਿਖ ਲੈਂਦੇ ਆ ਆਪਣੇ ਜੀਵਨ ਦੇ ਬਾਰੇ, ਹੈ ਨਾ, ਜਿਵੇਂ ਬਾਬਰ ਨੇ ਬਾਬਰਨਾਮਾ ਲਿਖਿਆ। ਸੋ ਇਹ ਜਿਹੜੀਆਂ ਆ, ਇਹ ਵੀ ਵਾਰਤਕ ਦਾ ਹੀ ਰੂਪ ਆ, ਇਹ ਜੀਵਨ ਕਥਾਵਾਂ ਹੋ ਗਈਆਂ। ਵਰਣਨ ਆ ਗਏ ਕਿ ਕਿਸੇ ਨੇ ਕੋਈ ਵਰਣਨ ਕੀਤਾ ਨਾ, ਖੁੱਲ੍ਹ ਕੇ ਲਿਖ ਦਿੱਤਾ, ਚਾਹੇ ਉਹਨੇ ਕੋਈ ਯਾਤਰਾ ਕੀਤੀ ਆ, ਚਾਹੇ ਕੋਈ ਉਸਨੇ ਦ੍ਰਿਸ਼ ਦੇਖਿਆ ਆ, ਚਾਹੇ ਉਹਨੇ ਯੁੱਧ ਖੁਦ ਦੇਖਿਆ ਆ ਅਤੇ ਉਹਦਾ ਇੱਕ ਲੰਬਾ ਚੌੜਾ ਜਿਹੜਾ ਵਰਣਨ ਕਰ ਦਿੱਤਾ, ਠੀਕ ਹੈ। ਸੋ ਉਹਨੂੰ ਇੱਕ ਵਰਣ ਦੇ ਵਿੱਚ ਜਿਹੜਾ ਲ ਲਿਖਦਾ ਗਿਆ, ਲਿਖਦਾ ਗਿਆ, ਉਹ ਉਹ ਸਾਰਾ ਜਿਹੜਾ ਵਰਣਨ ਆ, ਠੀਕ ਹੈ, ਉਹ ਜਿਹੜਾ ਉਹ ਵੀ ਵਾਰਤਕ ਦਾ ਹੀ ਇੱਕ ਰੂਪ ਆ। ਉਸ ਤੋਂ ਬਾਅਦ ਲੇਖ ਆ ਜਾਂਦੇ ਆ। ਲੇਖ ਅਲੱਗ ਅਲੱਗ ਹੁੰਦੇ ਆ, ਕਈ ਵਾਰ ਵਿਚਾਰਾਤਮਕ ਹੁੰਦੇ ਆ, ਆਪਣੇ ਵਿਚਾਰਾਂ ਨੂੰ ਪੇਸ਼ ਕੀਤਾ ਗਿਆ ਹੁੰਦਾ ਆ, ਠੀਕ ਹੈ।
ਸੋ ਵਰਣਨ ਤੋਂ ਬਾਅਦ ਲੇਖ ਆ। ਲੇਖ ਦੇ ਵਿੱਚ ਕੀ ਹੈ ਕਿ ਉਹ ਆਪਣੇ ਵਿਚਾਰਾਂ ਨੂੰ ਪੇਸ਼ ਕਰ ਦਿੱਤਾ, ਚਾਹੇ ਕੋਈ ਵਿਗਿਆਨਿਕ ਕਾਢਾਂ ਹੋਈਆਂ ਖੋਜਾਂ ਸੰਬੰਧੀ ਲੇਖ ਲਿਖ ਦਿੱਤਾ, ਕਿਸੇ ਸੰਸਕ੍ਰਿਤੀ ਦੇ ਬਾਰੇ ਲਿਖ ਦਿੱਤਾ, ਕਿਸੇ ਦੇ ਰਹਿਣ ਸਹਿਣ ਦੇ ਬਾਰੇ ਲਿਖ ਦਿੱਤਾ, ਕਿਸੇ ਦੇ ਵਿਚਾਰਾਂ ਦੇ ਬਾਰੇ ਕੋਈ ਲੇਖ ਲਿਖ ਦਿੱਤਾ, ਰੀਤੀ ਰਿਵਾਜਾਂ 'ਤੇ ਲਿਖ ਦਿੱਤਾ, ਸਮਾਜਿਕ ਸਮੱਸਿਆਵਾਂ ਨੂੰ ਲੈ ਕੇ ਲੇਖ ਲਿਖ ਦਿੱਤਾ, ਹੈ ਨਾ। ਅਸੀਂ ਨਿਊਜ਼ਪੇਪਰ ਦੇ ਵਿੱਚ ਵੀ ਕਈ ਵਾਰ ਪੜ੍ਹਦੇ ਹਾਂ ਕਿ ਕਿਸੇ ਨੇ ਆਪਣਾ ਇੱਕ ਲੇਖ ਦਿੱਤਾ ਹੁੰਦਾ ਆ, ਉਹਦੇ ਬਾਰੇ ਉਹਨੇ ਜਿਹੜਾ ਆ ਗਿਆਨ ਦਿੱਤਾ ਹੁੰਦਾ। ਇਹ ਸਾਰਾ ਕੁਛ ਵਾਰਤਕ ਆ, ਠੀਕ ਹੈ। ਸੋ ਵਾਰਤਕ ਨੂੰ ਵਿਸ਼ੇ ਦੇ ਆਧਾਰ 'ਤੇ ਵੰਡੀਏ ਤਾਂ ਕਥਾਵਾਂ ਨੂੰ ਅਸੀਂ ਅਲੱਗ ਕਰ ਦਾਂਗੇ, ਜੀਵਨ ਕਥਾਵਾਂ ਨੂੰ ਅਲੱਗ ਕਰ ਦਾਂਗੇ, ਵਰਣਨ ਨੂੰ ਅਲੱਗ ਕਰ ਦਾਂਗੇ, ਲੇਖ ਨੂੰ ਅਲੱਗ ਕਰ ਦਾਂਗੇ, ਠੀਕ ਹੈ। ਸੋ ਕਥਾਵਾਂ ਜਿਹੜੀਆਂ ਸੁਣੀਆਂ ਸੁਣਾਈਆਂ ਕਾਫੀ ਜਨਰੇਸ਼ਨ ਟੂ ਜਨਰੇਸ਼ਨ ਪਾਸ ਹੁੰਦੀਆਂ ਆ। ਜੀਵਨ ਕਥਾਵਾਂ ਜਿਹਦੇ ਵਿੱਚ ਜੀਵਨੀਆਂ ਵੀ ਆ, ਜਿਹਦੇ ਵਿੱਚ ਕਿਸੇ ਨੇ ਵੀ ਜੀਵਨੀ ਲਿਖੀ ਹੋ ਸਕਦੀ ਕਿਸੇ ਦੀ, ਜਾਂ ਫਿਰ ਸਵੈ ਜੀਵਨੀਆਂ ਵੀ ਹੋ ਸਕਦੀਆਂ ਆ। ਵਰਣਨ ਜਿਹੜਾ ਆ, ਠੀਕ ਹੈ, ਸੋ ਵਰਣਨ ਜਿਹੜਾ ਹੈ ਉਹਦੇ ਵਿੱਚ ਯਾਤਰਾਵਾਂ ਦਾ ਵਰਣਨ ਹੋ ਸਕਦਾ ਆ ਜਾਂ ਕੋਈ ਯੁੱਧ ਦਾ ਵਰਣਨ ਹੋ ਸਕਦਾ। ਲੇਖ ਜਿਹੜੇ ਆ ਉਹ ਅਲੱਗ-ਅਲੱਗ ਆਪਣੇ ਵਿਚਾਰਾਂ ਦੇ ਉੱਪਰ ਜਿਹੜੇ ਲੇਖ ਆ ਲਿਖੇ ਹੋ ਸਕਦੇ ਆ। ਇਹ ਸੀਗਾ ਜਿਹੜਾ ਆ ਕੁਐਸਚਨ ਜਿਹੜਾ ਸੀਗਾ, ਠੀਕ ਹੈ, ਵਾਰਤਕ ਦੀ ਸਿੱਖਿਆ ਦੇ ਬਾਰੇ ਸੀਗਾ। ਉਸ ਤੋਂ ਬਾਅਦ ਅਸੀਂ ਹੁਣ ਜਿਹੜਾ ਆ ਉਹਦੇ ਉਦੇਸ਼ ਕਰਾਂਗੇ ਕਿ ਵਾਰਤਕ ਦੀ ਸਿੱਖਿਆ ਦੇ ਉਦੇਸ਼ ਕੀ ਆ। ਸੋ ਉਦੇਸ਼ਾਂ ਦੀ ਵੀ ਗੱਲ ਕਰੀਏ ਤੇ ਕਿਉਂਕਿ ਹੁਣ ਜਿਸ ਤਰ੍ਹਾਂ ਵਾਰਤਕ ਦੇ ਅਲੱਗ-ਅਲੱਗ ਰੂਪ ਆ, ਉਹਨਾਂ ਦੇ ਅਲੱਗ-ਅਲੱਗ ਉਦੇਸ਼ ਵੀ ਆ ਕਿ ਕਹਾਣੀ ਪੜ੍ਹਨ ਦਾ ਉਦੇਸ਼ ਕੀ ਆ, ਜੀਵਨੀ ਦਾ ਉਦੇਸ਼ ਕੀ ਹੁੰਦਾ, ਵਰਣਨ ਜਾਂ ਯਾਤਰਾ ਦਾ ਉਦੇਸ਼ ਕੀ ਆ, ਹੈ ਨਾ। ਹਰੇਕ ਦੇ ਪਿੱਛੇ, ਕਿਉਂਕਿ ਜਦੋਂ ਵੀ ਕੋਈ ਸਾਹਿਤ ਲਿਖਿਆ ਜਾਂਦਾ ਹੈ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਜਿਹੜਾ ਮੋਟਿਵ ਹੁੰਦਾ ਹੈ ਲਿਖਣ ਦਾ, ਹੈ ਨਾ, ਕੋਈ ਨਾ ਕੋਈ ਉਦੇਸ਼ ਹੁੰਦਾ ਹੈ ਕਿ ਉਹਨੂੰ ਅੱਗੇ ਪਹੁੰਚਾਉਣਾ ਆ ਜਾਂ ਕੀ ਗੱਲ ਜਿਹੜੀ ਲੇਖਕ ਸਾਬਿਤ ਕਰਨਾ ਚਾਹੁੰਦਾ ਆ। ਸੋ ਮੇਨ ਉਦੇਸ਼ ਅਸੀਂ ਸਿੱਖਿਆ ਦੇ ਖੇਤਰ ਨੂੰ ਲੈ ਕੇ ਚੱਲਣਾ ਆ ਕਿ ਵਿਦਿਆਰਥੀਆਂ ਨੂੰ ਜਿਹੜਾ ਅਸੀਂ ਵਾਰਤਕ ਸਾਡੇ ਸਿਲੇਬਸ ਦੇ ਵਿੱਚ, ਕਰਿਕੂਲਮ ਦੇ ਵਿੱਚ ਐਡ ਆ ਵਾਰਤਕ ਜਾਂ ਕਵਿਤਾਵਾਂ ਪੜ੍ਹੀਆਂ ਸੀ, ਉਹਦਾ ਉਦੇਸ਼ ਕੀ ਆ। ਅਸੀਂ ਉਸ ਵੇ ਦੇ ਨਾਲ ਚੱਲਣਾ ਆ, ਅਸੀਂ ਉਸ ਜਿਹੜਾ ਹੈ ਕਨਸੈਪਟ ਨੂੰ ਮਾਇੰਡ ਵਿੱਚ ਰੱਖਣਾ ਆ ਕਿ ਵਾਰਤਕ ਸਿੱਖਿਆ ਦੇ ਉਦੇਸ਼ ਕੀ ਆ। ਐਕਚੁਅਲ ਦੇ ਵਿੱਚ ਜੋ ਵਾਰਤਕ ਸਿੱਖਿਆ ਪੜ੍ਹਾਈ ਜਾਂਦੀ ਆ, ਉਹਦੇ ਵਿਦਿਆਰਥੀਆਂ ਨੂੰ ਜਿਹੜੇ ਉਹਦੇ ਦੇ ਸਿੱਖਿਆ ਦੇਣ ਦੇ ਉਦੇਸ਼ ਕੀ ਆ, ਠੀਕ ਹੈ। ਸਭ ਤੋਂ ਪਹਿਲਾਂ ਵਿਦਿਆਰਥੀਆਂ ਦੇ ਗਿਆਨ ਵਿੱਚ ਵਾਧਾ ਕਰਨਾ, ਠੀਕ ਹੈ, ਕਿਉਂਕਿ ਹੁਣ ਤੁਸੀਂ ਦੇਖਿਆ ਕਿ ਲੇਖ ਆ, ਕਥਾਵਾਂ ਆ, ਜੀਵਨੀਆਂ, ਸਵੈ ਜੀਵਨੀਆਂ, ਹੁਣ ਜਦੋਂ ਇੰਨਾ ਕੁਛ ਬੱਚਾ ਪੜ੍ਹੂਗਾ ਤਾਂ ਉਹਦੇ ਗਿਆਨ ਦੇ ਵਿੱਚ ਤਾਂ ਵਾਧਾ ਹੋਣਾ ਹੀ ਆ, ਹੈ ਨਾ। ਅਗਰ ਆਪਣੀ ਸੰਸਕ੍ਰਿਤੀ ਦੇ ਬਾਰੇ ਕੁਛ ਪੜ੍ਹ ਰਿਹਾ ਹੈ ਜਾਂ ਸਮਾਜਿਕ ਸਮੱਸਿਆ ਦੇ ਬਾਰੇ ਲੇਖ ਪੜ੍ਹ ਰਿਹਾ ਹੈ ਜਾਂ ਯੁੱਧ ਕਿਸੇ ਦਾ ਵਰਣਨ ਪੜ੍ਹ ਰਿਹਾ ਤਾਂ ਉਹਦੇ ਗਿਆਨ ਦੇ ਵਿੱਚ ਵਾਧਾ ਹੋਣਾ ਆ। ਸੋ ਵਾਰਤਕ ਦਾ ਉਦੇਸ਼ ਕੀ ਆ? ਵਿਦਿਆਰਥੀ ਦੇ ਗਿਆਨ ਵਿੱਚ ਵਾਧਾ ਕਰਨਾ। ਸੋ ਉਸ ਤੋਂ ਬਾਅਦ ਵਿਦਿਆਰਥੀਆਂ ਅੰਦਰ ਪ੍ਰਾਪਤ ਗਿਆਨ ਨੂੰ ਵਿਕਸਿਤ ਕਰਨ ਦੀ ਯੋਗਤਾ ਪੈਦਾ ਕਰਨਾ, ਠੀਕ ਹੈ। ਸੋ ਜੋ ਉਹਨੇ ਪੜ੍ਹਿਆ, ਗਿਆਨ ਤਾਂ ਪ੍ਰਾਪਤ ਹੋ ਗਿਆ, ਉਹਨੂੰ ਵਿਕਸਿਤ ਕਰਨਾ ਆ ਕਿ ਉਹਦੇ ਵਿੱਚੋਂ ਜੋ ਕੁਛ ਉਹਦਾ ਨਿਚੋੜ ਆ, ਜੋ ਚੀਜ਼ਾਂ ਨੂੰ ਉਹਨੇ ਆਪਣੀ ਸਮਝ ਸ਼ਕਤੀ ਦੇ ਨਾਲ, ਠੀਕ ਹੈ, ਵਿਕਸਿਤ ਕਰਨਾ ਆ। ਵਿਦਿਆਰਥੀਆਂ ਅੰਦਰ ਬੋਲ ਸ਼ਕਤੀ ਅਤੇ ਆਲੋਚਨਾ ਸ਼ਕਤੀ ਦਾ ਵਿਕਾਸ ਕਰਨਾ। ਬੋਲ ਸ਼ਕਤੀ ਕਿ ਜਿਹੜਾ ਖੁੱਲ੍ਹ ਕੇ ਬੋਲਣਾ, ਜਦੋਂ ਅਸੀਂ ਲੇਖ ਪੜ੍ਹਦੇ ਹਾਂ, ਉਹਦੇ ਵਿੱਚ ਵਿਚਾਰ ਦਿੱਤੇ ਹੁੰਦੇ ਆ ਨਾ, ਬੋਲ ਸ਼ਕਤੀ ਇਸ ਤਰ੍ਹਾਂ ਵਿਕਸਿਤ ਕੀਤੀ ਜਾਂਦੀ ਹੈ, ਬੋਲਣ ਦੀ ਸ਼ਕਤੀ ਵਿਕਸਿਤ ਕੀਤੀ ਜਾਂਦੀ ਹੈ, ਨਾਲ ਦੇ ਨਾਲ ਆਲੋਚਨਾ ਸ਼ਕਤੀ, ਕਿਉਂਕਿ ਵਾਦ ਵਿਵਾਦ ਵੀ ਆਉਂਦਾ ਆ। ਸੋ ਦੱਸਿਆ ਜਾਂਦਾ ਹੈ, ਇਹ ਨਹੀਂ ਹੈ ਕਿ ਜ਼ਰੂਰੀ ਕਿ ਹਾਂ ਕਿਸੇ ਨੇ ਕੁਛ ਲਿਖ ਦਿੱਤਾ ਅਤੇ ਉਹਦੇ ਬਾਰੇ ਸਾਰੇ ਹੀ ਉਸ ਨਾਲ ਸਹਿਮਤ ਹੋਣਗੇ, ਨਹੀਂ, ਉਹਦੇ ਵਿੱਚ ਆਲੋਚਨਾ ਵੀ ਆਉਂਦੀ ਹੈ, ਇਤਿਹਾਸਕਾਰਾਂ ਦੇ ਆਪਣੇ ਆਪਣੇ ਵਿਚਾਰ ਵੀ ਹੈ। ਜਦੋਂ ਵਿਦਿਆਰਥੀ ਇਹ ਪੜ੍ਹਦਾ ਆ ਅਤੇ ਫਿਰ ਉਹਦੇ ਵਿੱਚ ਵੀ ਇਹ ਚੀਜ਼ਾਂ ਆਉਂਦੀਆਂ ਕਿ ਹਾਂ, ਸਹੀ ਨੂੰ ਸਹੀ ਕਹਿਣਾ ਔਰ ਗਲਤ ਨੂੰ ਗਲਤ ਕਿਵੇਂ ਕਹਿਣਾ ਆ। ਵਿਦਿਆਰਥੀ ਦੇ ਭਾਸ਼ਾ ਸੰਬੰਧੀ ਗਿਆਨ ਵਿੱਚ ਵਾਧਾ, ਠੀਕ ਹੈ। ਇਹਦੇ ਨਾਲ ਬੰ ਵਿਦਿਆਰਥੀ ਨੂੰ ਭਾਸ਼ਾ ਦਾ ਬਹੁਤ ਸਾਰਾ ਗਿਆਨ ਹੁੰਦਾ, ਬਹੁਤ ਸਾਰੀ ਸ਼ਬਦਾਵਲੀ ਜਿਹੜੀ ਉਹਨੂੰ ਨਵੀਂ ਪੜ੍ਹਨ ਨੂੰ ਮਿਲਦੀ ਆ ਔਰ ਅਧਿਆਪਕਾਂ ਦੇ ਦੁਆਰਾ ਜਦੋਂ ਉਹਦੇ ਅਰਥ ਸਮਝਾਏ ਜਾਂਦੇ ਆ ਅਤੇ ਭਾਸ਼ਾ ਸੰਬੰਧੀ ਜਿਹੜਾ ਉਹਨੂੰ ਪੂਰੀ ਨੌਲੇਜ ਜਿਹੜੀ ਆ ਹੋ ਜਾਂਦੀ ਆ। ਵਿਦਿਆਰਥੀਆਂ ਨੂੰ ਵਾਰਤਕ ਪੜ੍ਹਨ ਦੇ ਲਈ ਉਤਸ਼ਾਹਿਤ ਕਰਨਾ, ਠੀਕ ਹੈ। ਹੁਣ ਵਾਰਤਕ ਦਾ ਵਾਰਤਕ ਸਿੱਖਿਆ ਦਾ ਇੱਕ ਇਹ ਵੀ ਉਦੇਸ਼ ਆ ਕਿ ਵਿਦਿਆਰਥੀਆਂ ਦੇ ਵਿੱਚ ਇੰਟਰਸਟ ਪੈਦਾ ਕਰਨਾ ਆ, ਤਾਂ ਜੋ ਜਿਹੜਾ ਆ ਵਾਰਤਕ ਪੜ੍ਹਨ, ਉਹਨਾਂ ਨੂੰ ਉਹਦੇ ਲਈ ਉਤਸ਼ਾਹਿਤ ਕਰਨਾ, ਉਹਨਾਂ ਨੂੰ ਇਸ ਵਿਧੀ ਦੇ ਨਾਲ ਪੜ੍ਹਾਉਣਾ ਆ ਕਿ ਉਹਨਾਂ ਦੇ ਵਿੱਚ ਇੰਟਰਸਟ ਜਿਹੜਾ ਉਹਨਾਂ ਦੀ ਜਿਹੜੀ ਰੁਚੀ ਜਿਹੜੀ ਹੈ ਪੈਦਾ ਹੋ ਸਕੇ। ਵਿਦਿਆਰਥੀਆਂ ਨੂੰ ਵਾਰਤਕ ਪੜ੍ਹ ਕੇ ਆਨੰਦ ਮਾਣਨ ਦੇ ਯੋਗ ਬਣਾਉਣਾ, ਠੀਕ ਹੈ। ਸੋ ਅਧਿਆਪਕ ਦਾ ਇੱਥੇ ਫਰਜ਼ ਬਣਦਾ ਆ ਕਿ ਵਿਦਿਆਰਥੀ ਨੂੰ ਇਸ ਤਰੀਕੇ ਦੇ ਨਾਲ ਵਾਰਤਕ ਪੜ੍ਹਾਵੇ, ਚਾਹੇ ਉਹ ਕੋਈ ਕਥਾ ਪੜ੍ਹਾ ਰਿਹਾ ਆ, ਚਾਹੇ ਜੀਵਨੀ ਪੜ੍ਹਾ ਰਿਹਾ ਆ, ਚਾਹੇ ਸਵੈ ਜੀਵਨੀ ਪੜ੍ਹਾ ਰਿਹਾ ਆ, ਚਾਹੇ ਲੇਖ ਪੜ੍ਹਾ ਰਿਹਾ ਆ। ਉਹਦੇ ਨਾਲ ਕੀ ਕਰਨਾ ਆ ਕਿ ਵਿਦਿਆਰਥੀ ਨੂੰ ਜਿਹੜਾ ਆ ਉਹ ਪੜ੍ਹਨ ਤੋਂ ਬਾਅਦ ਆਨੰਦ ਮਾਣਨ, ਠੀਕ ਹੈ, ਉਹਨੂੰ ਉਹ ਰੁਚੀ ਦੇ ਨਾਲ, ਇੰਟਰਸਟ ਦੇ ਨਾਲ ਪੜ੍ਹਨ ਔਰ ਉਹਦੇ ਬਾਰੇ ਜਿਹੜਾ ਸਵਾਲ ਜਵਾਬ ਵੀ ਅਧਿਆਪਕ ਦੇ ਨਾਲ ਕਰਨ ਔਰ ਉਹਦਾ ਆਨੰਦ ਮਾਣਨ ਔਰ ਉਸ ਨੌਲੇਜ ਨੂੰ ਅੱਗੇ ਵੀ ਲੈ ਕੇ ਜਾਣ, ਹੈ ਨਾ। ਸੋ ਇਹ ਜਿਹੜਾ ਆ ਇਸ ਯੋਗ ਬਣਾਉਣਾ ਵੀ ਜਿਹੜਾ ਆ ਵਾਰਤਕ ਦਾ ਹੀ ਉਦੇਸ਼ ਆ। ਵਿਦਿਆਰਥੀਆਂ ਨੂੰ ਭਾਸ਼ਾ ਸ਼ੈਲੀ ਦਾ ਪ੍ਰਯੋਗ ਕਰਨਾ ਸਿਖਾਉਣਾ, ਠੀਕ ਹੈ, ਕਿਉਂਕਿ ਜਦੋਂ ਵਾਰਤਕ ਪੜ੍ਹਦੇ ਹਾਂ ਤਾਂ ਬਹੁਤ ਸਾਰੀ ਭਾਸ਼ਾ ਸ਼ੈਲੀ ਦਾ ਗਿਆਨ ਜਿਹੜਾ ਆ ਵਿਦਿਆਰਥੀ ਨੂੰ ਹੁੰਦਾ ਆ ਔਰ ਉਹਦਾ ਪ੍ਰਯੋਗ ਕਿਵੇਂ ਕਰਨਾ, ਇਸ ਚੀਜ਼ ਨੂੰ ਵੀ ਸਿਖਾਉਣਾ ਜਿਹੜਾ ਆ ਵਾਰਤਕ ਦਾ ਉਦੇਸ਼ ਆ। ਵਿਦਿਆਰਥੀਆਂ ਦੇ ਉਚਾਰਨ ਨੂੰ ਸ਼ੁੱਧ ਅਤੇ ਸਪਸ਼ਟ ਬਣਾਉਣਾ, ਠੀਕ ਹੈ। ਵਿਦਿਆਰਥੀ ਜੋ ਬੋਲਦੇ ਆ, ਠੀਕ ਹੈ, ਹੁਣ ਲੇਖ ਦੇ ਵਿੱਚ, ਜਿਵੇਂ ਲੇਖ ਦੇ ਵਿੱਚ ਅਸੀਂ ਕੋਈ ਗੱਲ ਕਰਦੇ ਤਾਂ ਉਹਨੂੰ ਬਿਲਕੁਲ ਪ੍ਰੋਪਰ ਲਿਖਿਆ ਗਿਆ ਹੁੰਦਾ ਆ ਨਾ, ਇੱਕ ਲੇਖਕ ਨੇ ਪੂਰਾ ਪ੍ਰੋਪਰ ਲਿਖਿਆ ਲਿਖੀ ਹੁੰਦੀ ਲਾਈਨ, ਹੈ ਨਾ, ਉਹਨੂੰ ਅਸੀਂ ਅੱਧ ਪਚੱਧਾ ਨਹੀਂ ਲਿਖਦੇ, ਉਹਨੂੰ ਸ਼ੁੱਧ ਭਾਸ਼ਾ 'ਚ ਨਹੀਂ, ਆਪਾਂ ਸ਼ੁੱਧ ਭਾਸ਼ਾ 'ਚ ਲਿਖਦੇ ਹਾਂ। ਸੋ ਜਦੋਂ ਵਿਦਿਆਰਥੀ ਨੂੰ ਜਿਹੜਾ ਆ ਵਾਰਤਕ ਦੇ ਦੇ ਬਾਰੇ ਪੜ੍ਹਾਇਆ ਜਾਂਦਾ ਆ, ਠੀਕ ਹੈ, ਔਰ ਉਹਦਾ ਉਦੇਸ਼ ਇਹੀ ਆ ਕਿ ਉਹ ਸ਼ੁੱਧ ਅਤੇ ਸਪਸ਼ਟ ਜਿਹੜਾ ਆ ਵਿਦਿਆਰਥੀਆਂ ਦੇ ਉਚਾਰਨ ਨੂੰ ਵੀ ਬਣਾਉਣ, ਕਿਉਂਕਿ ਜਦੋਂ ਵਾਰ-ਵਾਰ, ਕਿਉਂਕਿ ਅਧਿਆਪਕ ਦਾ ਪੜ੍ਹਾਉਣ ਦਾ ਕਲਾਸਾਂ ਦੇ ਵਿੱਚ ਸਕੂਲ ਲੈਵਲ ਦੇ ਉੱਪਰ ਇਹ ਢੰਗ ਹੁੰਦਾ ਹੈ ਕਿ ਇੱਕ ਇੱਕ ਪੈਸੇਜ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ ਤਾਂ ਜੋ ਉਹਦਾ ਉਚਾਰਨ ਜਿਹੜਾ ਆ ਉਹ ਸ਼ੁੱਧ ਅਤੇ ਸਪਸ਼ਟ ਹੋ ਸਕੇ। ਵਿਦਿਆਰਥੀਆਂ ਦੀਆਂ ਬੌਧਿਕ ਸ਼ਕਤੀਆਂ ਦਾ ਵਿਕਾਸ ਕਰਨਾ, ਠੀਕ ਹੈ, ਕਿਉਂਕਿ ਹੁਣ ਵਾਰਤਕ ਦਾ ਸੰਬੰਧ ਦਿਮਾਗ ਦੇ ਨਾਲ ਆ, ਠੀਕ ਹੈ, ਬੁੱਧੀ ਤੱਤ ਦੇ ਨਾਲ ਆ। ਸੋ ਬੌਧਿਕ ਸ਼ਕਤੀਆਂ ਦਾ ਵਿਕਾਸ ਕਰਨਾ, ਜਦੋਂ ਹੁਣ ਕੋਈ ਵਿਦਿਆਰਥੀ ਜਿਹੜਾ ਆ ਉਹਨੂੰ ਮਹਾਰਾਜਾ ਰਣਜੀਤ ਸਿੰਘ ਦੀਆਂ ਜਿਹੜੀਆਂ ਲੜਾਈਆਂ ਦੇ ਬਾਰੇ ਪੜ੍ਹਾਇਆ ਜਾਊਗਾ ਅਤੇ ਉਹਨੂੰ ਐਕਚੁਅਲ ਦੇ ਵਿੱਚ ਪਤਾ ਲੱਗੂਗਾ ਕਿ ਹਾਂ, ਕੀ ਸਿਚੁਏਸ਼ਨ ਸੀ, ਕੀ ਉਹਨਾਂ ਦੇ ਬਹਾਦਰੀ ਦੇ ਕਾਰਨਾਮੇ ਰਹੇ ਆ, ਠੀਕ ਹੈ। ਅਤੇ ਉਹਦੇ ਨਾਲ ਕੀ ਹੋਊਗਾ? ਉਹਨਾਂ ਦੇ ਬੌਧਿਕ ਸ਼ਕਤੀਆਂ ਦਾ ਵਿਕਾਸ ਜਿਹੜਾ ਆ ਹੋਣਾ ਆ। ਜਦੋਂ ਕੋਈ ਵੀ ਲੇਖ ਪੜ੍ਹੂਗਾ, ਉਹਦੇ ਵਿੱਚ ਲੇਖਕ ਜਿਹੜੇ ਲੇਖਕਾਂ ਦੇ ਵਿਚਾਰ ਪੜ੍ਹੂਗਾ, ਠੀਕ ਹੈ, ਉਹਦੇ ਨਾਲ ਵੀ ਉਹਦੇ ਬੌਧਿਕ ਸ਼ਕਤੀਆਂ ਦਾ ਵਿਕਾਸ ਜਿਹੜਾ ਆ ਹੋਣਾ ਆ। ਵਿਦਿਆਰਥੀਆਂ ਦੀ ਮਾਨਸਿਕ ਅਤੇ ਵਾਦ ਵਿਵਾਦ ਗਤੀਵਿਧੀਆਂ ਨੂੰ ਵਿਕਸਿਤ ਕਰਨਾ, ਠੀਕ ਹੈ। ਇਹਦੇ ਨਾਲ ਕੀ ਹੁੰਦਾ ਆ? ਜਦੋਂ ਬਹੁਤ ਸਾਰੀਆਂ ਜੀਵਨੀਆਂ, ਸਵੈ ਜੀਵਨੀਆਂ ਵਿਦਿਆਰਥੀਆਂ ਨੇ ਜਦੋਂ ਪੜ੍ਹਾਈਆਂ ਜਾਂਦੀਆਂ ਉਹਨਾਂ ਨੂੰ, ਠੀਕ ਹੈ, ਤੇ ਉਹਦੇ ਨਾਲ ਉਹਨਾਂ ਦੇ ਮਾਨਸਿਕ ਅਤੇ ਵਾਦ ਵਿਵਾਦ ਗਤੀਵਿਧੀਆਂ ਵੀ ਜਿਹੜੀਆਂ ਵਿਕਸਿਤ ਹੁੰਦੀਆਂ ਆ, ਕਿਉਂਕਿ ਅਸੀਂ ਬਹੁਤ ਸਾਰੇ ਜਿਹੜੇ ਲੇਖਕਾਂ ਦੇ ਬਾਰੇ ਜਦੋਂ ਪੜ੍ਹਦੇ ਹਾਂ, ਉਹਨਾਂ ਦੇ ਵਿਚਾਰ, ਉਹਨਾਂ ਦੇ ਇੱਕ ਟੋਪਿਕ ਨੂੰ ਲੈ ਕੇ ਅਲੱਗ-ਅਲੱਗ ਜਿਹੜੇ ਵਿਚਾਰ ਹੁੰਦੇ, ਉਹਦੇ ਨਾਲ ਵਾਦ ਵਿਵਾਦ ਜਿਹੜਾ ਪੈਦਾ ਹੁੰਦਾ ਹੈ, ਉਹਦੇ ਨਾਲ ਵਿਦਿਆਰਥੀਆਂ ਦੇ ਵਿੱਚ ਵੀ ਇਹ ਵਾਦ ਵਿਵਾਦ, ਤਰਕ ਜਿਹੜਾ ਆ, ਉਹਨੂੰ ਗਤੀਵਿਧੀਆਂ ਇਹਨਾਂ ਨੂੰ ਵੀ ਵਿਕਸਿਤ ਕਰਨਾ ਜਿਹੜਾ ਆ ਵਾਰਤਕ ਦਾ ਉਦੇਸ਼ ਆ। ਵਿਦਿਆਰਥੀਆਂ ਅੰਦਰ ਸ਼ਬਦਾਂ ਅਤੇ ਮੁਹਾਵਰਿਆਂ ਨੂੰ ਸਮਝਣ ਅਤੇ ਪ੍ਰਯੋਗ ਕਰਨ ਦੀ ਯੋਗਤਾ ਪੈਦਾ ਕਰਨਾ, ਠੀਕ ਹੈ। ਹੁਣ ਆਪਾਂ ਜੇ ਪੰਜਾਬੀ ਲੇਖਕਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਬਹੁਤ ਸਾਰੇ ਮੁਹਾਵਰੇ ਜਾਂ ਅਖਾਣਾਂ ਵਰਤ ਲਈਆਂ ਜਾਂਦੀਆਂ ਆ, ਠੀਕ ਹੈ, ਔਰ ਉੱਥੇ ਉਹਨਾਂ ਦਾ ਕੀ ਮਤਲਬ ਆ, ਉਹ ਕੀ ਮਤਲਬ ਆ, ਉਹ ਅਧਿਆਪਕ ਦੇ ਦੁਆਰਾ ਵਿਦਿਆਰਥੀ ਨੂੰ ਸਮਝਾਇਆ ਜਾਂਦਾ। ਇੱਥੇ ਇਸ ਅਖਾਣ ਦਾ ਮਤਲਬ ਇਹ ਆ ਔਰ ਇਹ ਸ਼ਬਦ ਉਹਨੇ ਕਿਸ ਨੂੰ ਕਹੇ ਆ ਔਰ ਕਿਉਂ ਕਹੇ ਆ, ਕਿਸ ਪਰਪਸ ਨਾਲ ਕਹੇ ਆ, ਇਹ ਸਾਰਾ ਕੁਛ ਜਿਹੜਾ ਅਧਿਆਪਕ ਦੇ ਦੁਆਰਾ ਸਮਝਾਇਆ ਜਾਂਦਾ ਆ। ਇਸ ਦੇ ਨਾਲ ਵਿਦਿਆਰਥੀ ਨੂੰ ਸਮਝ ਆਉਂਦੀ ਹੈ ਕਿ ਸ਼ਬਦਾਂ ਦਾ ਸਹੀ ਪ੍ਰਯੋਗ ਜਿਹੜਾ ਆ ਕਿਵੇਂ ਕਰਨਾ ਆ, ਔਰ ਮੁਹਾਵਰਿਆਂ ਨੂੰ ਸਮਝਣ ਦੀ ਯੋਗਤਾ ਜਿਹੜੀ ਆ ਉਹ ਵੀ ਵਿਦਿਆਰਥੀ ਦੇ ਵਿੱਚ ਪੈਦਾ ਹੁੰਦੀ ਆ। ਵਿਦਿਆਰਥੀ ਅੰਦਰ ਰਚਨਾਤਮਕ ਸ਼ਕਤੀਆਂ ਦਾ ਵਿਕਾਸ ਕਰਨਾ, ਠੀਕ ਹੈ। ਜਦੋਂ ਬਹੁਤ ਰੋ ਰੋਚਕ ਕਹਾਣੀਆਂ, ਲੇਖ ਜਦੋਂ ਵਿਦਿਆਰਥੀ ਪੜ੍ਹਦਾ ਆ ਤਾਂ ਉਹਦੇ ਅੰਦਰ ਵੀ ਜਿਹੜਾ ਰਚਨਾਤਮਕ ਸ਼ਕਤੀਆਂ ਦਾ ਵਿਕਾਸ ਹੁੰਦਾ ਆ, ਕਿਉਂਕਿ ਜਦੋਂ ਵਿਦਿਆਰਥੀ ਨੂੰ ਲੇਖ ਲਿਖਣ ਦੇ ਲਈ ਕਿਹਾ ਜਾਂਦਾ ਆ, ਠੀਕ ਹੈ, ਸੋ ਉਹ ਆਪਣੇ ਜਿਹੜਾ ਆ ਤਰੀਕੇ ਦੇ ਨਾਲ ਜਦੋਂ ਲਿਖਦਾ ਆ, ਅਤੇ ਵਿ ਅਧਿਆਪਕ ਨੂੰ ਵੀ ਚਾਹੀਦਾ ਆ ਕਿ ਵਿਦਿਆਰਥੀ ਨੂੰ ਜਿਹੜਾ ਹੈ ਇਸ ਗੱਲ ਦੀ ਆਜ਼ਾਦੀ ਦੇਵੇ ਕਿ ਉਹ ਲੇਖ ਨੂੰ ਆਪਣੀ ਭਾਸ਼ਾ ਔਰ ਆਪਣੀ ਸ਼ਬਦਾਵਲੀ ਦੇ ਵਿੱਚ ਲਿਖੇ, ਜਿਹਦੇ ਨਾਲ ਉਹਦੀਆਂ ਰਚਨਾਤਮਕ ਸ਼ਕਤੀਆਂ ਦਾ ਵਿਕਾਸ ਹੋਊਗਾ। ਵਿਦਿਆਰਥੀਆਂ ਦੇ ਚਰਿੱਤਰ ਨਿਰਮਾਣ ਵਿੱਚ ਸੁਧਾਰ ਲਿਆਉਣਾ, ਠੀਕ ਹੈ। ਸੋ ਜਿਹੜੇ ਲੇਖ ਹੁੰਦੇ ਆ ਬਹੁਤ ਸਾਰੇ, ਚਾਹੇ ਸਮਾਜਿਕ ਸਮੱਸਿਆਵਾਂ ਨੂੰ ਲੈ ਕੇ ਆ, ਚਾਹੇ ਸਮਾਜ ਨੂੰ ਕੋਈ ਸੇਧ ਦੇਣ ਦੇ ਲਈ ਆ, ਸੋ ਉਹਦੇ ਨਾਲ ਕੀ ਹੁੰਦਾ ਆ ਕਿ ਵਿਦਿਆਰਥੀਆਂ ਦੇ ਚਰਿੱਤਰ ਨਿਰਮਾਣ ਦੇ ਵਿੱਚ ਵੀ ਜਿਹੜਾ ਆ ਸੁਧਾਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਵਿਦਿਆਰਥੀਆਂ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ, ਮਾਤਾ ਪਿਤਾ ਦਾ ਆਦਰ ਕਰਨਾ ਚਾਹੀਦਾ ਹੈ, ਛੋਟਿਆਂ ਨਾਲ ਪਿਆਰ ਕਰਨਾ ਚਾਹੀਦਾ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਆ, ਉਹ ਵਿਦਿਆਰਥੀ ਦੇ ਇਹੋ ਜਿਹੇ ਲੇਖ ਜਿਹੜੇ ਆ ਚਰਿੱਤਰ ਨਿਰਮਾਣ ਦੇ ਵਿੱਚ ਜਿਹੜਾ ਸੁਧਾਰ ਲਿਆਉਂਦੇ ਆ। ਜਾਂ ਜੀਵਨੀਆਂ ਪੜ੍ਹਦੇ ਹਾਂ ਅਸੀਂ ਅਤੇ ਉਹਦੇ ਵਿੱਚ ਸਿੱਖਿਆਵਾਂ ਪੜ੍ਹਦੇ ਹਾਂ, ਹੈ ਨਾ, ਤਾਂ ਉਹਦੇ ਨਾਲ ਵੀ ਕੀ ਆਉਂਦਾ ਆ ਕਿ ਮਹਾਨ ਵਿਅਕਤੀ ਦੀਆਂ ਸਿੱਖਿਆਵਾਂ ਦੇ ਨਾਲ ਵੀ ਵਿਦਿਆਰਥੀਆਂ ਦੇ ਚਰਿੱਤਰ ਦੇ ਵਿੱਚ ਜਿਹੜਾ ਚਰਿੱਤਰ ਨਿਰਮਾਣ ਦੇ ਵਿੱਚ ਬਹੁਤ ਸਾਰੇ ਸੁਧਾਰ ਜਿਹੜੇ ਆ ਆਉਂਦੇ ਆ ਅਤੇ ਉਹਨਾਂ ਦਾ ਅੱਛਾ ਚਰਿੱਤਰ ਨਿਰਮਾਣ ਜਿਹੜਾ ਆ ਹੁੰਦਾ ਆ।
ਵਿਦਿਆਰਥੀਆਂ ਅੰਦਰ ਸੁੰਦਰ ਭਾਵਾਂ ਅਤੇ ਵਿਚਾਰਾਂ ਦਾ ਨਿਰਮਾਣ, ਠੀਕ ਹੈ। ਜਦੋਂ ਹੁਣ ਵਧੀਆ ਵਧੀਆ ਲੇਖ ਪੜ੍ਹੇ ਜਾਣਗੇ, ਵਧੀਆ ਵਧੀਆ ਸਿੱਖਿਆਵਾਂ ਪੜ੍ਹੀਆਂ ਜਾਣਗੀਆਂ, ਵਧੀਆ ਵਧੀਆ ਵਰਣਨ ਪੜ੍ਹੇ ਜਾਣਗੇ, ਤਾਂ ਫਿਰ ਉਹਦੇ ਨਾਲ ਕੀ ਹੋਣਾ ਆ ਕਿ ਵਿਦਿਆਰਥੀਆਂ ਦੇ ਅੰਦਰ ਜਿਹੜੇ ਆ ਜਿਹੜੇ ਭਾਵ ਆ ਉਹ ਅਤੇ ਵਿਚਾਰ ਆ ਉਹ ਵੀ ਸੁੰਦਰ ਪੈਦਾ ਹੋਣਗੇ, ਠੀਕ ਹੈ। ਅੱਛੇ ਵਿਚਾਰ ਆਉਣਗੇ, ਚੰਗੇ ਵਿਚਾਰ ਆਉਣਗੇ, ਹੈ ਨਾ। ਵਿਦਿਆਰਥੀਆਂ ਦੇ ਸ਼ਬਦ ਭੰਡਾਰ ਦੇ ਵਿੱਚ ਜਿਹੜਾ ਆ ਵਾਧਾ ਕਰਨਾ। ਇਹਦੇ ਨਾਲ ਕੀ ਹੋਣਾ, ਜਦੋਂ ਲੇਖ ਪੜ੍ਹਦੇ ਆ ਤਾਂ ਉਹਦੀ ਸ਼ਬਦਾਵਲੀ ਦੇ ਵਿੱਚ, ਉਹਦੀ ਭਾਸ਼ਾ ਦੇ ਵਿੱਚ ਬਹੁਤ ਸਾਰੇ ਸ਼ਬਦ ਆਪਣੇ ਆਪ ਹੀ ਆਉਣੇ ਸ਼ੁਰੂ ਹੋ ਜਾਣਗੇ, ਠੀਕ ਹੈ। ਸੋ ਇਹ ਵੀ ਵਿਦਿਆਰਥੀ ਦੇ ਸ਼ਬਦ ਭੰਡਾਰ ਦੇ ਵਿੱਚ ਵਾਧਾ ਕਰਨਾ ਵੀ ਜਿਹੜਾ ਵਾਰਤਕ ਦਾ ਉਦੇਸ਼ ਹੈ, ਕਿਉਂਕਿ ਵਿਦਿਆਰਥੀ ਨੂੰ ਜਿਹੜਾ ਆ ਰਚਨਾਤਮਕ ਬਣਾਉਣ ਦੇ ਲਈ ਜਿਹੜਾ ਆ ਉਹਨੂੰ ਸ਼ਬਦਾਂ ਦੀ ਸਹੀ ਵਰਤੋਂ ਅਤੇ ਉਹਦੇ ਕੋਲ ਜਿਹੜਾ ਸ਼ਬਦਾਂ ਦੇ ਅਰਥ ਔਰ ਸ਼ਬਦਾਂ ਦੇ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਆ। ਸੋ ਵਿਦਿਆਰਥੀ ਦੇ ਸ਼ਬਦਾਂ ਦਾ ਭੰਡਾਰ ਦੇ ਵਿੱਚ ਵਾਧਾ ਕਰਨਾ ਵੀ ਵਾਰਤਕ ਦਾ ਜਿਹੜਾ ਉਦੇਸ਼ ਆ। ਅੱਗੇ ਚੱਲਦੇ ਹਾਂ, ਵਾਰਤਕ ਸਿੱਖਿਆ ਦੇ ਅਧਿਆਪਨ ਚਰਨ ਅਤੇ ਸੋ ਵਾਰਤਕ ਸਿੱਖਿਆ ਅਧਿਆਪਨ ਦੇ ਚਰਨ ਅਤੇ ਜਿਹੜੀਆਂ ਵਿਧੀਆਂ ਆ ਉਹ ਤਿੰਨ ਜਿਹੜੀਆਂ ਆ ਤਿੰਨ ਪਾਰਟਸ ਦੇ ਵਿੱਚ ਡਿਵਾਈਡ ਹੋਈਆਂ ਆ। ਸਭ ਤੋਂ ਪਹਿਲਾਂ ਕੀ ਹੁੰਦਾ? ਪੜ੍ਹਨਾ ਹੁੰਦਾ, ਫਿਰ ਉਹਦੀ ਵਿਆਖਿਆ ਕਰਨੀ ਹੁੰਦੀ ਅਤੇ ਫਿਰ ਉਸ ਤੋਂ ਬਾਅਦ ਵਿਚਾਰ ਵਿਸ਼ਲੇਸ਼ਣ ਹੁੰਦਾ ਆ। ਸਭ ਤੋਂ ਪਹਿਲਾਂ ਪੜ੍ਹਨੇ ਦੇ ਵਿੱਚ ਜਿਹੜਾ ਆ ਇਹਦੇ ਤਿੰਨ ਜਿਹੜੇ ਆ ਸਬ ਪਾਰਟ ਆ ਜਾਂਦੇ ਆ, ਜਿਨ੍ਹਾਂ ਦੇ ਵਿੱਚ ਆਦਰਸ਼ ਪਾਠ, ਅਨੁਕਰਨ ਪਾਠ ਅਤੇ ਮੌਨ ਪਾਠ। ਇਹਨਾਂ ਤਿੰਨਾਂ ਦੇ ਅਰਥ ਪਤਾ ਹੋਣੇ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲਾਂ ਆਦਰਸ਼ ਪਾਠ। ਆਦਰਸ਼ ਪਾਠ ਉਹ ਹੁੰਦਾ ਜਿਹੜਾ ਅਧਿਆਪਕ ਦੇ ਦੁਆਰਾ ਕਲਾਸ ਦੇ ਵਿੱਚ ਕੀਤਾ ਜਾਂਦਾ ਆ, ਠੀਕ ਹੈ। ਜਦੋਂ ਵੀ ਕੋਈ ਪਾਠ ਸ਼ੁਰੂ ਕਰਨਾ ਆ, ਸਭ ਤੋਂ ਪਹਿਲਾਂ ਅਧਿਆਪਕ ਕੀ ਕਹਿੰਦਾ ਵਿਦਿਆਰਥੀਆਂ ਨੂੰ ਕਿ ਉਹ ਆਪਣੀ ਆਪਣੀ ਕਿਤਾਬ ਦੇ ਉੱਪਰ ਉਸ ਪਾਠ ਨੂੰ ਜਿਹੜਾ ਆ ਖੋਲ੍ਹ ਲੈਣ। ਉਸ ਤੋਂ ਬਾਅਦ ਅਧਿਆਪਕ ਦੇ ਦੁਆਰਾ ਜਿਹੜਾ ਆ ਆਦਰਸ਼ ਪਾਠ ਕਲਾਸ ਦੇ ਵਿੱਚ ਜਿਹੜਾ ਆ ਕਰਾਇਆ ਜਾਂਦਾ ਆ। ਕਹਿਣ ਦਾ ਭਾਵ ਆ ਕਿ ਜਿਹੜਾ ਅਧਿਆਪਕ ਆ ਸਭ ਤੋਂ ਪਹਿਲਾਂ ਜਿਹੜਾ ਉਹ ਉਸ ਪਾਠ ਦਾ ਜਿਹੜਾ ਆ ਵਾਚਨ ਕਰਦਾ ਆ ਔਰ ਵਿਦਿਆਰਥੀ ਜਿਹੜੇ ਉਹਨੂੰ ਸੁਣਦੇ ਆ ਅਤੇ ਉਸ ਤੋਂ ਬਾਅਦ ਜਿਹੜਾ ਆ ਵਿਦਿਆਰਥੀ ਜਿਹੜਾ ਪਾਠ ਕਰਦੇ ਆ, ਠੀਕ ਹੈ। ਸੋ ਅਨੁਕਰਨ ਜਿਹੜਾ ਵਿਦਿਆਰਥੀਆਂ ਦਾ ਅਨੁਕਰਨ ਵਾਚਨ ਜਿਹੜਾ ਉਹਨੂੰ ਸੁਧਾਰਨ ਦੇ ਲਈ ਆਦਰਸ਼ ਪਾਠ ਕੀਤਾ ਜਾਂਦਾ ਆ, ਠੀਕ ਹੈ। ਅਨੁਕਰਨ ਪਾਠ ਕੀ ਹੁੰਦਾ? ਜਦੋਂ ਵਿਦਿਆਰਥੀ ਪਾਠ ਕਰਦੇ ਆ। ਆਦਰਸ਼ ਪਾਠ ਜਦੋਂ ਅਧਿਆਪਕ ਪਾਠ ਕਰਦਾ ਆ। ਅਧਿਆਪਕ ਪਾਠ ਇਸ ਲਈ ਕਰਦਾ ਆ ਤਾਂ ਜੋ ਜਦੋਂ ਵਿਦਿਆਰਥੀ ਅਨੁਕਰਨ ਕਰਨ ਉਸ ਪਾਠ ਦਾ, ਵਿਦਿਆਰਥੀ ਪੜ੍ਹਨ ਜਦੋਂ, ਤੇ ਉਹ ਵਾਚਨ ਦੇ ਵਿੱਚ ਕੋਈ ਵੀ ਗਲਤੀ ਨਾ ਕਰਨ। ਆਦਰਸ਼ ਪਾਠ ਕਰਨ ਦੇ ਸਮੇਂ ਵਿਦਿਆਰਥੀ ਜਿਹੜਾ ਆ ਬਹੁਤ ਅਹਿਮ ਭੂਮਿਕਾ ਨਿਭਾਉਂਦਾ ਆ, ਕਿਉਂਕਿ ਉਹਨੂੰ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਆ ਕਿ ਉਹਦੀ ਉਚਾਰਨ ਵਿਧੀ ਸ਼ੁੱਧ ਹੋਵੇ, ਧੁਨੀ ਦਾ ਉਤਾਰ ਚੜ੍ਹਾਅ, ਠੀਕ ਹੈ, ਯੋਗ ਗਤੀ, ਠੀਕ ਹੈ, ਵਿਸ਼ਰਾਮ ਚਿੰਨ੍ਹਾਂ ਨੂੰ ਧਿਆਨ ਵਿੱਚ ਰੱਖਣਾ, ਅਰਥਾਂ ਦੀ ਦ੍ਰਿਸ਼ਟੀ ਤੋਂ ਜਿਹੜਾ ਸ਼ਬਦਾਂ ਦੇ ਸਮੂਹਾਂ ਦਾ ਧਿਆਨ ਰੱਖ ਕੇ ਆਦਰਸ਼ ਪਾਠ ਜਿਹੜਾ ਕਰਨਾ, ਇਹ ਸਾਰਾ ਧਿਆਨ ਜਿਹੜਾ ਆ ਅਧਿਆਪਕ ਨੂੰ ਰੱਖਣਾ ਪੈਂਦਾ ਆ। ਔਰ ਅਧਿਆਪਕ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਉਹ ਉਚਾਰਨ ਦੇ ਸਮੇਂ, ਵਾਚਨ ਦੇ ਸਮੇਂ ਕੋਈ ਵੀ ਗਲਤੀ ਨਾ ਕਰੇ। ਅਨੁਕਰਨ ਪਾਠ, ਠੀਕ ਹੈ, ਆਦਰਸ਼ ਪਾਠ ਤੋਂ ਬਾਅਦ ਅਨੁਕਰਨ ਪਾਠ ਕਰਵਾਇਆ ਜਾਂਦਾ ਆ ਔਰ ਅਧਿਆਪਕ ਨੂੰ ਚਾਹੀਦਾ ਆ ਕਿ ਉਹ ਇੱਕ ਹੀ ਵਿਅਕਤੀ ਕੋਲ ਅਨੁਕਰਨ ਪਾਠ ਜਿਹੜਾ ਆ ਵਾਚਨ ਜਿਹੜਾ ਨਾ ਕਰਵਾਵੇ, ਬਲਕਿ ਸਾਰੇ ਹੀ ਵਿਦਿਆਰਥੀਆਂ ਨੂੰ ਜਿਹੜਾ ਮੌਕਾ ਦਿੱਤਾ ਜਾਣਾ ਚਾਹੀਦਾ ਆ। ਔਰ ਜਿਹੜੀਆਂ ਪਾ ਵਾਚਨ ਦੇ ਸਮੇਂ ਜੋ ਵੀ ਜਿਹੜੀਆਂ ਗਲਤੀਆਂ ਆ ਵਿਦਿਆਰਥੀ ਦੀਆਂ, ਉਹਨਾਂ ਨੂੰ ਉਸੇ ਟਾਈਮ ਜਿਹੜਾ ਠੀਕ ਕਰਨਾ ਚਾਹੀਦਾ ਔਰ ਉਹਨੂੰ ਸਹੀ ਜਿਹੜਾ ਵਾਚਨ ਕਰਨਾ ਸਿਖਾਉਣਾ ਚਾਹੀਦਾ ਆ। ਉਸ ਤੋਂ ਬਾਅਦ ਹੁੰਦਾ ਮੌਨ ਪਾਠ। ਮੌਨ ਪਾਠ ਕਦੋਂ ਹੁੰਦਾ? ਮੌਨ ਪਾਠ ਦੀ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇ ਦਿੰਦੀ ਹਾਂ। ਜਦੋਂ ਕਈ ਵਾਰ ਕੀ ਹੁੰਦਾ ਕਿ ਸਕੂਲਾਂ ਦੇ ਵਿੱਚ ਅਧਿਆਪਕ ਦੇ ਦੁਆਰਾ ਕਹਿ ਦਿੱਤਾ ਜਾਂਦਾ ਹੈ ਕਿ ਉਹ ਇਸ ਪਾਠ ਦੇ ਵਿੱਚੋਂ ਤੁਹਾਡੇ ਕੋਲੋਂ ਕੋਈ ਪ੍ਰਸ਼ਨ ਉੱਤਰ ਜਿਹੜਾ ਪੁੱਛ ਸਕਦਾ ਆ ਅਤੇ ਤੁਹਾਨੂੰ ਪੰਜ ਮਿੰਟ ਦੇ ਲਈ ਪਾਠ ਪੜ੍ਹਨ ਦੇ ਲਈ ਦੇ ਦਿੱਤਾ ਜਾਂਦਾ, ਪੰਜ ਜਾਂ ਦਸ ਮਿੰਟ ਦਾ ਸਮਾਂ, ਹੈ ਨਾ। ਸੋ ਕਹਿਣ ਦਾ ਭਾਵ ਹੈ ਕਿ ਮੌਨ ਪਾਠ ਕੀ ਹੁੰਦਾ ਹੈ ਕਿ ਵਿਦਿਆਰਥੀ ਜਿਹੜਾ ਆ ਮੂੰਹੋਂ ਨਹੀਂ ਬੋਲਦਾ, ਉਹ ਅੱਖਾਂ ਦੇ ਨਾਲ ਹੀ ਸ਼ਬਦਾਂ ਨੂੰ ਪੜ੍ਹਦਾ ਆ ਔਰ ਉਹਦੇ ਉਹਨੂੰ ਜਿਹੜਾ ਅੱਛੇ ਤਰੀਕੇ ਦੇ ਨਾਲ ਸਮਝਦਾ ਆ, ਠੀਕ ਹੈ। ਸੋ ਇਹ ਮੌਨ ਪਾਠ ਹੁੰਦਾ ਆ। ਇਹ ਵੀ ਜਿਹੜਾ ਆ ਤੀਸਰੀ ਜਮਾਤ ਤੋਂ ਲੈ ਕੇ ਉੱਚੀਆਂ ਜਿਹੜੀਆਂ ਸ਼੍ਰੇਣੀਆਂ ਆ, ਠੀਕ ਹੈ, ਉਹਨਾਂ ਦੇ ਵਿੱਚ ਜਿਹੜਾ ਮੌਨ ਪਾਠ ਦੀ ਜ਼ਰੂਰਤ ਰਹਿੰਦੀ ਆ ਅਤੇ ਇਹ ਜਿਹੜਾ ਆ ਮਨ ਦੇ ਰਾਹੀਂ ਜਿਹੜਾ ਪਾਠ ਪੜ੍ਹਿਆ ਜਾਂਦਾ ਆ। ਇਹਦੇ ਨਾਲ ਵਿਦਿਆਰਥੀ ਜਿਹੜਾ ਆ ਉਹਦੀ ਵਾਚਨ ਗਤੀ ਤੇਜ਼ ਹੁੰਦੀ ਆ ਅਤੇ ਪਾਠ ਵਿਚਲੇ ਕੇਂਦਰੀ ਭਾਵ ਨੂੰ ਸਮਝਣ ਦੇ ਵੀ ਉਹ ਜਿਹੜਾ ਆ ਯੋਗ ਹੋ ਜਾਂਦਾ ਆ। ਉਸ ਤੋਂ ਬਾਅਦ ਹੁਣ ਦੇਖੋ, ਆਦਰਸ਼ ਪਾਠ ਕਰ ਲਿਆ, ਅਨੁਕਰਨ ਕਰ ਲਿਆ, ਮੌਨ ਪਾਠ, ਉਸ ਤੋਂ ਬਾਅਦ ਵਿਆਖਿਆ, ਠੀਕ ਹੈ। ਸ਼ਬਦਾਂ ਦੀ ਵਿਆਖਿਆ, ਮੁਹਾਵਰੇ ਅਤੇ ਅਖੌਤਾਂ ਦੀ ਵਿਆਖਿਆ ਅਤੇ ਵਾਕਾਂ ਦੀ ਵਿਆਖਿਆ। ਹੁਣ ਜਦੋਂ ਪਾਠ ਜਦੋਂ ਪੜ੍ਹ ਲਿਆ ਗਿਆ, ਉਹਦਾ ਵਾਚਨ ਸਹੀ ਹੋ ਗਿਆ, ਅਤੇ ਹੁਣ ਅਧਿਆਪਕ ਨੂੰ ਚਾਹੀਦਾ ਹੈ ਕਿ ਜੋ ਵੀ ਕਠਿਨ ਸ਼ਬਦ ਆ ਰਹੇ ਆ, ਹੈ ਨਾ, ਕਠਿਨ ਸ਼ਬਦ ਪਾਠ ਵਿੱਚ ਆ ਰਹੇ ਆ, ਵਿਦਿਆਰਥੀਆਂ ਨੂੰ ਉਹਨਾਂ ਦੇ ਸਪਸ਼ਟ ਅਰਥ ਦੱਸਣ ਅਤੇ ਉਹਨਾਂ ਨੂੰ ਜਿਹੜੇ ਆ ਸੌਖੇ ਅਰਥ ਔਰ ਜਿਹੜੀ ਉਹਦੀ ਉਦਾਹਰਨਾਂ ਦੇ ਕੇ ਉਹਨਾਂ ਨੂੰ ਸਮਝਾਉਣ। ਮੁਹਾਵਰੇ ਅਤੇ ਅਖੌਤਾਂ, ਬਹੁਤ ਸਾਰੇ ਪਾਠ ਲੇਖਾਂ ਦੇ ਵਿੱਚ ਮੁਹਾਵਰੇ ਅਤੇ ਅਖੌਤਾਂ ਦੀ ਵਰਤੋਂ ਕੀਤੀ ਜਾਂਦੀ ਆ ਅਤੇ ਅਧਿਆਪਕ ਨੂੰ ਚਾਹੀਦਾ ਹੈ ਕਿ ਮੁਹਾਵਰੇ ਅਤੇ ਅਖੌਤਾਂ ਨੂੰ ਵਿਦਿਆਰਥੀਆਂ ਦੇ ਨਿੱਜੀ ਜੀਵਨ ਦੇ ਨਾਲ ਜੋੜ ਕੇ ਉਹਨਾਂ ਨੂੰ ਜਿਹੜੀਆਂ ਉਦਾਹਰਨਾਂ ਦਿੱਤੀਆਂ ਜਾਣ, ਇੱਦਾਂ ਉਹ ਛੇਤੀ ਸਮਝ ਜਾਂਦੇ ਆ, ਠੀਕ ਹੈ। ਕਲਾਸ ਦੇ ਵਿੱਚ ਵੀ ਇਹੋ ਜਿਹਾ ਵਾਤਾਵਰਨ ਪੈਦਾ ਕੀਤਾ ਜਾਵੇ ਕਿ ਮੁਹਾਵਰੇ ਅਤੇ ਅਖੌਤਾਂ ਦੀ ਵਰਤੋਂ ਕਰਨ ਦੇ ਨਾਲ ਜਿਹੜਾ ਆ ਵਿਦਿਆਰਥੀ ਨੂੰ ਜਿਹੜਾ ਪਾਠ ਵਿੱਚ। ਵਾਕਾਂ ਦੀ ਵਿਆਖਿਆ। ਵਾਕਾਂ ਦੀ ਵਿਆਖਿਆ, ਜਿਹੜੇ ਵੀ ਵਾਰਤਕ ਦੇ ਵਿੱਚ ਜਿਹੜੇ ਵੀ ਵਾਕ ਆ ਰਹੇ ਆ ਨਾ, ਅਤੇ ਅਧਿਆਪਕ ਨੂੰ ਚਾਹੀਦਾ ਕਿ ਉਹਨਾਂ ਵਾਕਾਂ ਦੇ ਜਿਹੜੇ, ਚਾਹੇ ਉਹ ਮਿਸ਼ਰਤ ਵਾਕ ਆ ਜਾਂ ਸੰਯੁਕਤ ਵਾਕ ਆ, ਉਹਨਾਂ ਨੂੰ ਅਲੱਗ-ਅਲੱਗ ਕਰਕੇ ਉਹਨਾਂ ਦਾ ਵਿਸ਼ਲੇਸ਼ਣ ਕਰਕੇ ਵਾਕ ਦੇ ਹਰੇਕ ਖੰਡ ਦਾ ਜਿਹੜਾ ਅਰਥ ਸਮਝਾਉਣਾ ਚਾਹੀਦਾ ਆ ਅਤੇ ਵਾਕਾਂ ਦਾ ਜਿਹੜਾ ਸੰਪੂਰਨ ਅਰਥ ਵਿਦਿਆਰਥੀਆਂ ਨੂੰ ਸਮਝਾਉਣਾ ਚਾਹੀਦਾ ਆ। ਵਾਕਾਂ ਦੇ ਵਿੱਚ ਵਰਤੇ ਜਾਣ ਵਾਲੇ ਅਲੰਕਾਰਾਂ ਦੇ ਬਾਰੇ ਵੀ ਵਿਦਿਆਰਥੀ ਨੂੰ ਸਮਝਾਉਣਾ ਚਾਹੀਦਾ ਆ। ਵਿਆਕਾਂ ਵਾਕਾਂ ਦੀ ਜਿਹੜੀ ਆ ਪ੍ਰਸੰਗ ਸਹਿਤ ਵਿਆਖਿਆ ਵੀ ਕਰਨੀ ਚਾਹੀਦੀ ਆ ਔਰ ਨਾਲ ਦੇ ਨਾਲ ਵਿਦਿਆਰਥੀ ਨੂੰ ਵਾਕ ਬਣਾਉਣੇ ਜਿਹੜੇ ਆ ਉਹ ਵੀ ਸਿਖਾਉਣੇ ਜਿਹੜੇ ਆ ਚਾਹੀਦੇ ਆ, ਠੀਕ ਹੈ। ਉਸ ਤੋਂ ਬਾਅਦ ਹੁਣ ਇਹ ਸੀ ਵਿਆਖਿਆ, ਸ਼ਬਦਾਂ ਦੀ ਵਿਆਖਿਆ ਹੋ ਗਈ, ਮੁਹਾਵਰੇ ਅਖੌਤਾਂ ਦੀ ਵਿਆਖਿਆ ਹੋ ਗਈ, ਵਾਕਾਂ ਦੀ ਵਿਆਖਿਆ ਹੋ ਗਈ। ਉਸ ਤੋਂ ਬਾਅਦ ਤੀਸਰਾ ਜਿਹੜਾ ਚਰਨ ਆ ਇਹਦਾ ਉਹ ਹੈਗਾ ਆ ਵਿਚਾਰ ਵਿਸ਼ਲੇਸ਼ਣ, ਜਦੋਂ ਵਿਚਾਰਾਂ ਦੇ ਉੱਤੇ ਵਿਸ਼ਲੇਸ਼ਣ ਕੀਤਾ ਜਾਣਾ ਆ, ਠੀਕ ਹੈ। ਸੋ ਇਸ ਤੋਂ ਬਾਅਦ ਜਿੱਦਾਂ ਪਾਠ ਵਾਚਨ ਕਰਨ ਤੋਂ ਬਾਅਦ, ਉਹਨਾਂ ਦੀ ਵਿਆਖਿਆ ਕਰਨ ਤੋਂ ਬਾਅਦ ਜਿਹੜਾ ਅਗਲਾ ਚਰਨ ਜਿਹੜਾ ਵਿਸ਼ਲੇਸ਼ਣ ਦਾ ਆਉਂਦਾ ਆ, ਠੀਕ ਹੈ। ਅਸਲ ਦੇ ਵਿੱਚ ਵਾਚਨ ਅਤੇ ਵਿਆਖਿਆ ਵਿਚਾਰ ਗ੍ਰਹਿਣ ਕਰਨ ਦੇ ਹੀ ਜਿਹੜੇ ਆ ਕਦਮ ਜਿਹੜੇ ਆ ਕਦਮ ਹਨ।
ਅਤੇ ਇਸ ਤੋਂ ਬਾਅਦ ਚਾਹੀਦਾ ਆ ਕਿ ਵਿਚਾਰਾਂ ਨੂੰ ਜਦੋਂ ਜਿਹੜਾ ਆ ਵਿਆਖਿਆ ਜਦੋਂ ਅਧਿਆਪਕ ਨੇ ਕਰ ਦਿੱਤੀ ਆ, ਫਿਰ ਉਸ ਵਿਚਾਰਾਂ ਦੇ ਭਾਵ ਜਿਹੜੇ ਆ ਵਿਦਿਆਰਥੀ ਨੂੰ ਸਮਝਾਉਣੇ ਚਾਹੀਦੇ ਆ। ਦ੍ਰਿਸ਼ਟਾਂਤ, ਉਦਾਹਰਨਾਂ ਦੁਆਰਾ ਔਖੇ ਵਿਚਾਰਾਂ ਦਾ ਜਿਹੜਾ ਸਪਸ਼ਟੀਕਰਨ ਕਰਨਾ ਚਾਹੀਦਾ ਆ, ਠੀਕ ਹੈ। ਵੀ ਇਹਦੇ ਵਿੱਚ ਕੀ ਹੁੰਦਾ ਕਿ ਬਹੁਤ ਸਾਰੇ ਗੁੰਝਲਦਾਰ ਭਾਵ ਜਿਹੜੇ ਆ, ਵਿਚਾਰ ਜਿਹੜੇ ਹੁੰਦੇ ਆ, ਉਹ ਵਿਦਿਆਰਥੀਆਂ ਨੂੰ ਸਮਝ ਨਹੀਂ ਆਉਂਦੇ। ਉਸ ਟਾਈਮ ਅਧਿਆਪਕ ਨੂੰ ਚਾਹੀਦਾ ਆ ਕਿ ਉਹਨਾਂ ਨੂੰ ਉਦਾਹਰਨਾਂ ਦੇ ਕੇ, ਪ੍ਰਦਰਸ਼ਨ ਕਰਕੇ, ਹੈ ਨਾ, ਅਤੇ ਲੇਖਾਂ ਦੇ ਵਿੱਚ ਜਿੰਨੇ ਵੀ ਇੱਦਾਂ ਦੇ ਵਿਚਾਰ ਜਿਹੜੇ ਆ ਗੁੰਝਲਦਾਰ ਆ, ਉਹ ਵਿਦਿਆਰਥੀ ਨੂੰ ਜਿਹੜੇ ਆ ਉਹਨਾਂ ਦੇ ਨਿੱਜੀ ਜੀਵਨ ਦੇ ਨਾਲ ਸੰਬੰਧ ਉਹਨਾਂ ਦਾ ਜੋੜ ਕੇ ਉਹਨਾਂ ਨੂੰ ਜਿਹੜਾ ਸਮਝਾਉਣਾ ਚਾਹੀਦਾ। ਇਸ ਤਰ੍ਹਾਂ ਵਿਦਿਆਰਥੀ ਜਲਦੀ ਸਮਝਦੇ ਆ, ਠੀਕ ਹੈ। ਸਹੀ ਢੰਗ ਦੇ ਨਾਲ, ਸੌਖੇ ਤੋਂ ਸੌਖੇ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਆ ਉਹਨਾਂ ਦਾ ਸਪਸ਼ਟੀਕਰਨ ਕਰਕੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਆ। ਲੇਖ ਲੇਖ ਲੇਖਕ ਦੇ ਬਾਰੇ ਸੰਖੇਪ ਜਾਣਕਾਰੀ, ਠੀਕ ਹੈ। ਸੋ ਇੱਥੇ ਗਲਤੀ ਦੇ ਨਾਲ ਲੇਖ ਲਿਖਿਆ ਗਿਆ, ਲੇਖਕ ਦੇ ਬਾਰੇ ਸੰਖੇਪ ਜਾਣਕਾਰੀ ਆ ਕਿ ਅਗਰ ਜੇ ਵਿਦਿਆਰਥੀ ਨੂੰ ਜਿਹੜਾ ਆ ਲੇਖਕ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ, ਜੋ ਉਸ ਲੇਖ ਦਾ ਰਚਨਹਾਰ ਆ, ਠੀਕ ਹੈ, ਅਤੇ ਇਹਦੇ ਨਾਲ ਕੀ ਹੋਊਗਾ ਕਿ ਲੇਖਕ ਦੇ ਬਾਰੇ ਜਾਣਨ ਤੋਂ ਬਾਅਦ ਜਿਹੜੀ ਆ ਉਹ ਉਹਨਾਂ ਦੀ ਰੁਚੀ ਜਿਹੜੀ ਵਿਦਿਆਰਥੀਆਂ ਦੀ ਆ ਉਹ ਪੈਦਾ ਹੋਊਗੀ ਉਸ ਲੇਖ ਬਾਰੇ ਵੀ, ਔਰ ਉਹ ਅਗਰ ਲੇਖਕ ਦੇ ਬਾਰੇ ਜਾਣਦੇ ਹੋਣਗੇ ਤਾਂ ਲੇਖਕ ਦੀ ਰਚਨਾ ਨੂੰ ਵੀ ਧਿਆਨ ਦੇ ਨਾਲ ਪੜ੍ਹਨਗੇ ਔਰ ਉਹਨੂੰ ਵੀ ਕਦੀ ਵੀ ਭੁੱਲਣਗੇ ਨਹੀਂ, ਠੀਕ ਹੈ। ਸੋ ਲੇਖਕ ਦੇ ਬਾਰੇ ਜਾਣਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ। ਬੁੱਧੀ ਪ੍ਰੀਖਿਆ, ਇਹ ਸਾਰੇ ਹੀ ਚਰਨਾਂ ਤੋਂ ਬਾਅਦ ਜਿਹੜੀ ਬੁੱਧੀ ਪ੍ਰੀਖਿਆ ਜਿਹੜੀ ਆ, ਬੁੱਧੀ ਪ੍ਰੀਖਿਆ ਦੇ ਵਿੱਚ ਕੀ ਆ ਕਿ ਬੁੱਧੀ ਪ੍ਰੀਖਿਆ ਦੇ ਵਿੱਚ ਅਧਿਆਪਕ ਦੇ ਦੁਆਰਾ ਜਿਹੜੀ ਆ ਜਾਂਚ ਕੀਤੀ ਜਾਂਦੀ ਆ ਕਿ ਉਸਨੇ ਜਿਹੜਾ ਆ ਵਿਦਿਆਰਥੀਆਂ ਨੂੰ ਜਿਹੜਾ ਆ ਵੀ ਸਾਰੇ ਹੀ ਵਾਚਨ ਵੀ ਸਿਖਾ ਦਿੱਤਾ ਆ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਵਿਦਿਆਰਥੀਆਂ ਨੂੰ ਜਿਹੜਾ ਆ ਵਿਆਖਿਆ ਵੀ ਸਿਖਾ ਦਿੱਤੀ ਆ, ਵਿਚਾਰ ਵਿਸ਼ਲੇਸ਼ਣ ਵੀ ਕਰ ਲਿਆ। ਹੁਣ ਬੁੱਧੀ ਪ੍ਰੀਖਿਆ ਹੋਊਗੀ ਜਿਹਦੇ ਵਿੱਚ ਵਿਦਿਆਰਥੀ ਦੀ ਜਾਂਚ ਕੀਤੀ ਜਾਊਗੀ ਕਿ ਵਿਦਿਆਰਥੀ ਕਿੰਨਾ ਕੁ ਸਮਝਿਆ ਆ, ਠੀਕ ਹੈ। ਅਗਰ ਵਿਦਿਆਰਥੀ ਪੂਰੇ ਤਰੀਕੇ ਦੇ ਨਾਲ ਨਹੀਂ ਸਮਝਿਆ, ਅਜੇ ਵੀ ਕੁਝ ਕਮੀਆਂ, ਤਾਂ ਇੱਕ ਵਾਰ ਫਿਰ ਤੋਂ ਵਿਆਖਿਆ ਕੀਤੀ ਜਾਊਗੀ ਅਤੇ ਫਿਰ ਵਿਚਾਰ ਵਿਸ਼ਲੇਸ਼ਣ ਜਿਹੜਾ ਹੈ ਕੀਤਾ ਜਾਊਗਾ, ਠੀਕ ਹੈ। ਸੋ ਇਹ ਜਿਹੜਾ ਤੁਹਾਡਾ ਵਾਰਤਕ ਦਾ ਟੋਪਿਕ ਸੀ, ਬਹੁਤ ਸੌਖਾ ਜਿਹਾ ਟੋਪਿਕ ਆ, ਠੀਕ ਹੈ। ਸੋ ਇਹਦੇ ਵਿੱਚ ਜਿਹੜਾ ਆ ਇਹਨੂੰ ਤੁਸੀਂ ਲੌਂਗ ਦੇ ਲਈ ਤਿਆਰ ਕਰ ਲਓ ਤੇ ਬਹੁਤ ਵਧੀਆ ਆ। ਇਹਦੇ ਵਿੱਚ ਤੁਸੀਂ ਜਿਹੜੀਆਂ ਉਦਾਹਰਨਾਂ ਵੀ ਦੇ ਸਕਦੇ ਆ, ਕੋਈ ਵੀ ਲੇਖ ਕਹਾਣੀ ਤੁਸੀਂ ਜਿਹੜੀ ਪੜ੍ਹੀ ਆ, ਤੁਸੀਂ ਉਹਦੇ ਵਿੱਚ ਕਿੱਦਾਂ ਸਿੱਖਿਆ, ਤੁਹਾਡਾ ਐਕਸਪੀਰੀਅੰਸ ਕੀ ਰਿਹਾ, ਤੁਸੀਂ ਉਹ ਸਾਰਾ ਕੁਛ ਜਿਹੜਾ ਇਹਦੇ ਵਿੱਚ ਐਡ ਕਰ ਸਕਦੇ ਆ। ਧੰਨਵਾਦ।